ਨਹੀਂ, ਮੈਂ ਨਹੀਂ ਪੀਂਦਾ, ਧੱਕੇ ਨਾਲ ਪਿਆਉਂਦੇ ਨੇ ਲੋਕੀ। ਉਹੀ ਗੱਲ ਫੇਰ ਹੋ ਗਈ, ਕਹਿੰਦਾ ਮੈਨੂੰ ਧੱਕੇ ਨਾਲ ਦਾਰੂ ਪਿਆਈ ਜਾਂਦੀ ਆ, ਘਰ ਵਾਲੀ ਨੇ ਇੱਥੇ ਫੜ ਕੇ ਘੜੀਸ ਕੇ ਕੁੱਟਿਆ। ਦੋ ਮੀਆਂ ਬੀਬੀ ਦੀ ਗੱਲਬਾਤ ਕਰਾਵਾਂਗੇ, ਖਿੱਚ ਕੇ ਆ ਜਾ। ਮੈਂ ਨਹੀਂ ਪੀਂਦਾ, ਧੱਕੇ ਨਾਲ ਪਿਲਾਉਂਦੇ ਨੇ ਲੋਕੀ। ਕੀ ਰੌਲਾ ਕੀ ਹੈ ਤੁਹਾਡਾ?
ਬਈ ਰੌਲਾ ਤਾਂ ਇਹ ਹੈ, ਰੋਜ਼ ਡੱਕ ਕੇ ਆ ਜਾਊਗਾ ਮੂਤ ਨਾਲ।
ਹੂੰ ਹੂੰ ਹੂੰ
ਜਦੋਂ ਪੀ ਕੇ ਆ ਜਾਊਗਾ ਘਰੇ, ਨਾਲੇ ਤਾਂ ਜਵਾਕਾਂ ਦੀ ਕੁੱਟਮਾਰ ਕਰਦਾ, ਨਾਲੇ ਮੈਨੂੰ ਕੁੱਟਦਾ।
ਹੂੰ ਹੂੰ।
ਤੇ ਜਦੋਂ ਮੈਂ ਪੁੱਛਦੀ ਆ ਫਿਰ ਕਹੂਗਾ ਮੈਂ ਤਾਂ ਧੱਕੇ ਨਾਲ ਵਿਆਹਤੀ।
ਹੈਂ, ਦਾਰੂ ਕਾਹਤੋਂ ਪੀ ਕੇ ਆਉਣਾ?
ਪੁੱਛੋ ਇਹਨੂੰ।
ਮੈਂ ਉਹਨੂੰ ਪਹਿਲਾਂ ਐਂ ਪੁੱਛੋ ਵੀ ਮੈਂ ਕਿਹੜੀ ਕੁੱਟ ਮਾਰ ਕੀਤੀ ਆ ਇਹਦੇ ਨਾਲ।
ਹੂੰ।
ਹੈਂ, ਮੈਂ ਕਿੱਥੇ ਮਾਰਿਆ ਨਹੀਂ ਤੈਨੂੰ?
ਕਿੱਥੇ ਮਾਰਿਆ? ਉਹ ਤਾਂ ਕਹਿੰਦਾ ਮਾਰਿਆ ਨਹੀਂ ਮੈਂ।
ਓਏ ਬਥੇਰੇ ਹੋਏ ਪੀਤੀ ਜਿਹਨੂੰ ਕੁਛ ਨਹੀਂ ਪਤਾ ਲੱਗਦਾ ਬਾਈ, ਮਾਰਦਾ ਜਦੋਂ।
ਇਹਨਾਂ ਨੂੰ ਪਤਾ ਨਹੀਂ ਲੱਗਦਾ ਮੈਂ ਇਹਨਾਂ ਦੀ ਸੇਵਾ ਕਰਦਾਗਾ, ਉਹ ਸੇਵਾ ਕਰਦਾ ਇਹਨਾਂ ਦੀ ਮੈਂ।
ਹੂੰ। ਦਾਰੂ ਪੀਣਾ?
ਨਾ ਨਹੀਂ, ਮੈਂ ਨਹੀਂ ਪੀਂਦਾ, ਮੇਰੇ ਯਾਰਾਂ ਨੇ ਪਿਆਈ ਆ ਮੈਨੂੰ, ਮੈਂ ਧੱਕੇ ਨਾਲ ਪਿਆਤੀ ਮੈਨੂੰ ਉਹਨਾਂ ਨੇ।
ਹੂੰ ਹੂੰ। ਨਾ ਨਿੱਤ ਧੱਕੇ ਨਾਲ ਪਿਆਉਂਦੇ ਤੈਨੂੰ?
ਨਿੱਤ ਹੀ ਪਿਆਉਂਦੇ ਆ।
ਧੱਕੇ ਨਾਲ ਪਿਆ ਦਿੰਦੇ ਆ।
ਹਾਂ, ਧੱਕੇ ਨਾਲ ਪਿਆ।
ਇਹ ਸਵਾਲ ਬਹੁਤ ਹੁੰਦਾ, ਜਿਹੜੇ ਪੀਂਦੇ ਆ ਨਾ, ਪੈਗ ਸ਼ੈਗ ਲਾਉਂਦੇ ਆ, ਉਹ ਇਹ ਗੱਲ ਬਹੁਤ ਕਹਿਣਗੇ ਜਦੋਂ ਘਰੇ ਆ ਜਾਣਗੇ, ਨਹੀਂ ਮੈਂ ਪੀਂਦਾ ਨਹੀਂ ਸੀ, ਮੈਨੂੰ ਧੱਕੇ ਨਾਲ ਪਿਆ ਦਿੰਦੇ। ਇਹ ਗੱਲ ਪੱਕੀ ਕਹਿੰਦੇ ਆ। ਇਹ ਤਾਂ ਕਹਿੰਦਾ ਮੈਨੂੰ ਧੱਕੇ ਨਾਲ ਪਿਆਉਂਦੇ ਆ ਨਿੱਤ।
ਇਹਨੂੰ ਆਏ ਪੁੱਛੋ ਤੁਸੀਂ ਵੀ ਧੱਕੇ ਨਾਲ ਕੋਈ ਤੈਨੂੰ ਖੰਡ ਚਾਹ ਤਾਂ ਦਿੰਦਾ ਨਹੀਂ ਹੈ, ਧੱਕੇ ਨਾਲ ਕੋਈ ਸੁਰਖੀ ਬਿੰਦੀ ਨਹੀਂ ਲੈ ਕੇ ਦਿੰਦਾ ਇਹਨੂੰ ਮੇਰਾ, ਧੱਕੇ ਨਾਲ ਕੋਈ ਜਵਾਕਾਂ ਦੀਆਂ ਫੀਸਾਂ ਨਹੀਂ ਭਰਦਾ, ਧੱਕੇ ਨਾਲ ਇਹਨੂੰ ਮੂੰਹ ਤੇ ਡਕਾਉਂਦੇ ਆ ਰੋਜ਼।
ਹੂੰ ਹੂੰ। ਹਾਂ, ਇਹ ਗੱਲ ਦੱਸ।
ਧੱਕੇ ਨਾਲ ਕੋਈ ਚੰਗੀ ਚੀਜ਼ ਹੀ ਦਊਗਾ ਨਹੀਂ, ਮਾੜੀ ਚੀਜ਼ ਥੋੜੀ ਦਊਗਾ।
ਇਹ ਅੱਛਾ, ਦਾਰੂ ਚੰਗੀ ਆ?
ਚੰਗੀ ਆ ਮੇਰੀ ਵਾਸਤੇ ਤਾਂ ਚੰਗੀ ਆ, ਸਿਹਤ ਵਾਸਤੇ ਮੇਰੇ ਚੰਗੀ ਬਹੁਤ।
ਸਿਹਤ ਤਾਂ ਤੇਰਾ ਦਿਸੀ ਜਾਂਦਾ, ਮੈਨੂੰ ਤਾਂ ਲੱਗਦਾ ਮੇਰਾ ਤਾਂ ਹਜੇ ਹੋਊਗਾ 40 ਕਿਲੋ ਭਾਰ, ਤੇਰਾ ਤਾਂ ਭਾਰ ਵੀ 20 ਕਿਲੋ ਲੱਗਦਾ ਹੈ। ਨਹੀਂ, ਸਿਹਤ ਵਾਸਤੇ ਕਿੱਥੇ ਚੰਗੀ ਆ? ਤੂੰ ਜਮਾਂ ਮਰਿਆ ਤੂੰ ਪਿਆ ਯਾਰ।
ਕਿਹੜੇ ਪਾਸੋਂ ਮਰਿਆ ਤੂੰ ਪੱਤਰਕਾਰ ਹੋਰ ਹੀ ਗੱਲਾਂ ਕਰੀ ਜਾਂਦਾ ਗਾ।
ਇਹ ਹੁਣ ਵੀ ਪੀਤੀ ਵੀ ਇਹਦੀ?
ਇਹਦੇ ਫਿਫੜੇ ਗਲ ਗਏ ਤੇ ਸਾਰੇ, ਇਹਦਾ ਲੀਵਰ ਗਲ ਗਿਆ ਇਹਦਾ। ਇਹ ਦੇਖ ਲਓ ਤੁਸੀਂ ਹੁਣ ਵੀ ਪੀਤੀ ਹੈ ਇਹਦੀ।
ਹੈਂ,
ਨਹੀਂ ਪੀਤੀ, ਮੂੰਹ ਦੀ ਸਮੈਲ ਵੇਖ ਲਾ, ਨਹੀਂ ਪੀਤੀ ਮੈਂ।
ਪੀਤੀ ਆ ਹੁਣ ਤੇਰੀ? ਮੂੰਹ ਦੀ ਸਮੈਲ ਹੁਣ ਅਸੀਂ ਕੀ ਵੇਖਣੀ ਆ? ਦੱਸ ਦੱਸ ਨੂੰ ਵੀ ਤੇਰਾ ਚਵਣ ਪ੍ਰਾਸ਼ ਖਾਦਾ ਵੀ ਅਸੀਂ ਸਮੈਲ ਵੇਖ ਲਗੇ। ਇਹ ਡੱਕਿਆ ਵਾ ਹੁਣ। ਤੂੰ ਐ ਦੱਸ, ਡੇਲੀ ਪੀ ਕੇ ਆਉਣਾ ਘਰੇ?
ਐ ਕਮਲੀ ਐਵੇਂ ਮਾਰਦੇ, ਮੈਂ ਨਾਰਾਂ ਦਾ ਜੂਸ ਪੀ ਕੇ ਆਇਆਗਾ।
ਨਾਰਾਂ ਦੇ? ਇਹ ਤਾਂ ਕਹਿੰਦਾ ਮੈਂ ਨਾਰਾਂ ਦਾ ਜੂਸ ਪੀਣਾ।
ਨਾਰਾਂ ਦਾ ਨਹੀਂ ਹੁੰਦਾ, ਅਨਾਰਾਂ ਦਾ ਹੁੰਦਾ। ਜੇ ਨਾਰ ਦਾ ਨਾਂ ਲਿਆ ਨਾ ਤੇਰੇ ਮੈਂ ਡਲਾ ਮਾਰੂ ਸਿਰ 'ਚ ਚੱਕ ਕੇ, ਮੈਂ ਤੈਨੂੰ ਦੱਸਾਂ।
ਹਾਂ, ਉਹ ਨਹੀਂ ਨਹੀਂ, ਉਹ ਨਾਰ ਦੀ ਗੱਲ ਨਹੀਂ ਕਰਦਾ, ਉਹ ਨਾਰ ਦੀ ਨਹੀਂ, ਅਨਾਰ ਅਨਾਰ। ਹਾਂ ਹਾਂ
ਪੀਤਾ ਇਹਦਾ ਨਾਰਾਂ ਦਾ ਜੂਸ, ਨਾਰ ਤੇਰਾ ਪਿਓ ਦੇ ਕੇ ਗਿਆ ਸੀ ਤੈਨੂੰ, ਬਾਹਰੋਂ ਡੱਕ ਕੇ ਆਉਣਾ ਜਿਹੜੀ ਮੈਨੂੰ ਪਤਾ ਨਹੀਂ, ਬਾਅਦ ਚ ਬਈ ਲੈਚੀਆਂ ਖਾ ਲੈਂਦਾ ਉੱਤੋਂ ਦੀ ਦੋ।
ਤੈਨੂੰ ਕੀ ਪਤਾ ਮੇਰੇ ਯਾਰਾਂ ਦੇ ਖੇਤ 'ਚ ਬੂਟੇ ਲੱਗੇ ਆ ਨਾਰਾਂ ਦੇ, ਡੇਲੀ ਨਾਰਾਂ ਦਾ ਜੂਸ ਪੀ ਕੇ ਆਉਣਾ ਮੈਂ।
ਹਾਂ। ਨਹੀਂ, ਤੇਰੇ ਯਾਰ ਕਿੰਨੇ ਯਾਰ ਆ ਤੇਰੇ?
ਮੇਰੇ ਬਹੁਤ ਯਾਰ ਆ।
ਬਹੁਤ ਯਾਰ ਆ।
ਹਾਂ, ਬਹੁਤ ਯਾਰ, ਮੈਨੂੰ ਡੇਲੀ ਧੱਕੇ ਨਾਲ ਪਿਆਉਂਦੇ ਆ।
ਫਿਰ ਤੈਨੂੰ ਡੇਲੀ ਧੱਕੇ ਨਾਲ ਪਿਆਉਂਦੇ ਆ? ਕੀ ਕੀ ਕਹਿੰਦੇ ਆ ਤੈਨੂੰ, ਕਹਿੰਦੇ ਕੀ ਆ ਉਹ?
ਕਹਿੰਦੇ ਸਿਹਤ ਲਈ ਚੰਗੀ ਚੀਜ਼ ਆ, ਪੀਆ ਕਰ।
ਉਹਦੇ ਤਾਂ ਉੱਤੇ ਲਿਖਿਆ ਹੁੰਦਾ ਵੀ ਇਹ ਸਿਹਤ ਲਈ ਹਾਨੀਕਾਰਕ ਆ, ਚੰਗੀ ਕਾਹਦੇ ਲਈ ਆ ਇਹ?
ਉਹ ਤਾਂ ਐਵੇਂ ਮਾਰਦੇ ਆ ਬਕਵਾਸ, ਕੁਛ ਨਹੀਂ ਹੁੰਦਾ ਗਾ, ਸੱਟ ਆ ਕੰਮ।
ਹੂੰ। ਕਹਿੰਦਾ ਜ਼ਿੰਦਗੀ ਦੀਆਂ ਟੈਨਸ਼ਨਾਂ ਮਿਟਾਉਣ ਲਈ ਇਹ ਚੀਜ਼ ਵਧੀਆ।
ਜ਼ਿੰਦਗੀ ਦੀਆਂ ਟੈਨਸ਼ਨਾਂ ਮਿਟਾਉਣ ਲਈ ਹੁੰਦੀ ਆ ਉਹ ਤਾਂ।
ਅੱਛਾ, ਇਹ ਜ਼ਿੰਦਗੀ ਦੀ ਟੈਨਸ਼ਨ ਦੂਰ ਕਰਦੀ ਹੈ ਇਹ।
ਹਾਂ, ਟੈਨਸ਼ਨ ਦੂਰ ਕਰਦੀ ਆ।
ਨਹੀਂ, ਤੈਨੂੰ ਕਾਹਦੀ ਟੈਨਸ਼ਨ, ਕਾਹਦੀ ਹੈ ਤੈਨੂੰ?
ਆਹ ਐਡੀ ਟੈਨਸ਼ਨ ਮੇਰੇ ਸਿਰ ਤੇ।
ਇਹ ਇਹ ਤਾਂ ਇਹ ਟੈਨਸ਼ਨ ਹੈਗੀ।
ਉਹ ਟੈਨਸ਼ਨ ਹੀ ਆ, ਤੈਨੂੰ ਸੱਦ ਕੇ ਬਹਿ ਗਈ ਇੱਥੇ।
ਇਹ ਤਾਂ ਕਹਿੰਦਾ ਟੈਨਸ਼ਨ ਆ ਤੂੰ।
ਤੇਰੇ ਨਾ ਮੈਂ ਗਿੱਟਿਆਂ 'ਚ ਮਾਰੂ, ਮੈਂ ਤੈਨੂੰ ਦੱਸਾਂ, ਮੈਂ ਟੈਨਸ਼ਨ ਆ ਤੇਰੇ ਵਾਸਤੇ, ਮੈਂ ਤੈਨੂੰ ਦੱਸਾਂ।
ਇੰਨਾ ਤੈਨੂੰ ਮੋਹ ਪਿਆਰ ਕਰਦਾ, ਤੂੰ ਹੋਰ ਹੀ ਗੱਲਾਂ ਕਰਦੀਆਂ ਅੱਡ ਹੋਣ ਵਾਲੀਆਂ।
ਦੱਸ।
ਮੈਂ ਨਾ ਪੱਤਰਕਾਰ ਇਹਨੂੰ ਕਹ ਜ਼ਬਾਨ ਸੰਭਾਲ ਕੇ ਬੋਲੇ, ਕੀ ਕਿੱਥੋਂ ਬੋਲਦਾ ਤੂੰ, ਐਂ ਦੇਖ ਲਾ।
ਨਹੀਂ ਉਹ ਹਾਂ
ਤੂੰ ਪਹਿਲਾਂ ਮੈਨੂੰ ਐਂ ਦੱਸ, ਉਹਨੂੰ ਸੱਦਿਆ ਕਿੱਥੋਂ ਆ ਤੂੰ?
ਮੈਂ ਸੱਦਿਆ, ਤੂੰ ਰੋਜ਼ ਪੀ ਕੇ ਡੱਕ ਕੇ ਆ ਜਾਣਾ ਮੂੰਹ ਤੇ, ਤੇ ਮੈਂ ਸੱਦਾ ਨਾ।
ਹਾਂ ਦੱਸ। ਵੇਖੋ ਇਹ ਮਾਮਲੇ ਤਾਂ ਹੈਗੇ ਆ ਹਰੇਕ ਘਰਾਂ ਦੇ ਵਿੱਚ ਦਾਰੂ ਦੇ ਕਲੇਸ਼, ਨਸ਼ਾ ਤਾਂ ਵੇਖੋ ਹੁੰਦਾ ਬਰਬਾਦੀ ਦਾ। ਵੇਖੋ ਜਿਹੜਾ ਮਾੜੀ ਮੋਟੀ ਤੁਹਾਡੀ ਜੇ ਤਾਂ ਨੋਕ ਝੋਕ ਇਹ ਤਾਂ ਸਾਰਿਆਂ ਦੇ ਘਰੇ ਹੁੰਦੀ ਆ, ਹਰੇਕ ਦੇ ਘਰੇ, ਆਪਣੇ ਵੀ ਤੁਹਾਡੇ ਵੀ, ਸਾਰਿਆਂ ਦੇ ਇਹ ਤਾਂ ਮਾੜਾ ਮੋਟਾ ਕਲੇਸ਼ ਪੈਂਦਾ। ਤੂੰ ਦਾਰੂ ਯਾਰ ਸੱਚੀ ਡੱਕ ਕੇ ਆ ਜਾਂਦਾ?
ਬਈ ਯਾਰ ਥੋੜੀ ਬਹੁਤ ਪੀ ਲੈਣਾ ਬਈ ਯਾਰ, ਇਹ ਤਾਂ ਮੈਂ
ਨਹੀਂ ਐਡਾ ਐਡਾ ਤੈਨੂੰ ਕਿਹੜਾ ਰੋਗ ਲੱਗਿਆ ਜਿਹੜਾ ਤੈਨੂੰ ਦਾਰੂ ਪੀਣੀ ਪੀਣੀ ਪੈਂਦੀ ਐ, ਐਡੀ ਕਿਹੜੀ ਟੈਨਸ਼ਨ ਆ?
ਟੈਨਸ਼ਨ ਭਰਾਵਾ ਘਰ-ਬਾਰ ਦੀ ਹੁੰਦੀ ਆ ਥੋੜਾ।
ਤੇ ਘਰ-ਬਾਰ ਬਣਾ ਫਿਰ, ਘਰ-ਬਾਰ ਦੀ ਕਾਹਦੀ ਟੈਨਸ਼ਨ ਆ? ਘਰ-ਬਾਰ ਬਣਾਉਣ ਦੀ ਟੈਨਸ਼ਨ ਆ, ਜਵਾਕਾਂ ਦੀਆਂ ਫੀਸਾਂ ਦੀ ਕਾਹਦੀ ਟੈਨਸ਼ਨ ਕਾਹਦੀ ਹੈ?
ਘਰ-ਬਾਰ ਦੀ ਗੱਲ ਕਰਦਾ, ਸਾਈਕਲ ਤਾਂ ਮੈਂ ਮਸਾਂ ਬਣਾਇਆਗਾ, ਉਹ ਮੇਰਾ ਸਾਈਡ ਤੇ ਲੱਗਿਆ ਖੜਾ ਸਾਈਕਲ।
ਹੂੰ ਹੂੰ
ਉਹ ਸਾਈਕਲ ਵੇਖ ਅੰਦਰ ਨਹੀਂ ਲਾਇਆ ਤੂੰ ਨੀ।
ਹੂੰ
ਅੱਛਾ ਸਾਈਕਲ ਤੇਰਾ ਮੈਂ ਚੱਕ ਕੇ ਅੰਦਰ ਲਾਵਾਂ? ਕਿਉਂ ਬਾਈ, ਮੈਂ ਕਿਉਂ ਅੰਦਰ ਲਾਵਾਂ ਤੇਰਾ ਸਾਈਕਲ? ਤੂੰ ਨਹੀਂ ਲਾ ਸਕਦਾ, ਡੱਕ ਕੇ ਆ ਜਾਣਾ ਰੋਜ਼, ਮੈਂ ਤੇਰੀ ਗੋਲੀ ਰੱਖੀ ਆ।
ਹੂੰ ਹੂੰ
ਕਮਲੀਆ ਮਸਾਂ ਦਾ ਆਪਾਂ ਸਾਈਕਲ ਲਿਆ ਗਾ, ਇਹਨੂੰ ਦਾਜ ਚ ਲਿਆ ਸੀ ਮੈਂ ਸਾਈਕਲ ਇਹ।
ਅੱਛਾ।
ਹਾਂ,
ਦਾਜ ਜਿਹੜੀ ਮੇਰੇ ਪਿਓ ਨੇ ਤੈਨੂੰ ਸਾਈਕਲ ਦੇਤਾ ਨਾ, ਉਹ ਸਾਈਕਲ ਦੀ ਰਹਿ ਗਿਆ ਤੂੰ ਚੌਰਿਆ, ਤੇ ਇੱਥੋਂ ਗੱਡੀ ਨਾ ਜੁੜੀ, ਤੇ ਇੱਥੋਂ ਸਕੂਟਰ ਨਾ ਜੁੜਿਆ, ਤੇ ਇੱਥੋਂ
ਹਾਂ
ਗੱਡੀਆਂ ਕਾਰਾਂ ਤਾਂ ਹਰੇਕ ਹੀ ਲਈ ਫਿਰਦੇ ਆਗੇ, ਹੈਂ ਸਾਈਕਲ ਔਖਾ ਬਣਦਾ ਗਾ।
ਹਾਂ ਸਾਈਕਲ ਔਖਾ। ਨਹੀਂ ਤੂੰ ਐਂ ਦੱਸ, ਜੇ ਤੈਨੂੰ ਕਿਤੇ ਛੱਡ ਦਗੇ, ਤੂੰ ਛੱਡ ਦੇਂਗਾ ਫਿਰ ਦਾਰੂ ਛੱਡ ਦੇਂਗਾ ਜੇ ਕਿਤੇ ਦਵਾਈ ਦੂਈ ਦਵਾ ਦਗੇ ਤੈਨੂੰ?
ਦਵਾਈਆਂ ਨਹੀਂ ਕੰਮ ਕਰਦੀਆਂ, ਦਾਰੂ ਕੰਮ ਕਰੂਗੀ।
ਦਾਰੂ ਦਾ ਕੰਮ ਕਰੂਗੀ ਇਹ। ਹੁਣ ਔਖੀ ਬਹੁਤ ਆ ਵਿਚਾਰੀ, ਇਹ ਤਾਂ ਕਹਿੰਦੀ ਵੀ ਇਹ ਨਿੱਤ ਪੀ ਕੇ ਆਉਂਦਾ ਤੇ ਉੱਤੋਂ ਆ ਕੇ ਐਂ ਕਹਿ ਦਿੰਦਾ ਵੀ ਮੈਂ ਤਾਂ ਪੀਂਦਾ ਨਹੀਂ, ਮੈਨੂੰ ਤਾਂ ਧੱਕੇ ਨਾਲ ਪਿਆ ਦਿੰਦੇ।
ਹਾਂ, ਧੱਕਾ ਨਾਲ ਤਾਂ ਪਿਆਉਂਦੇ ਆ ਮੈਨੂੰ, ਮੇਰੀ ਯਾਰੀ ਦੋਸਤੀ ਆ ਉਹਨਾਂ ਨਾਲ, ਮੇਰੇ ਨਾਲ ਖੜਨ ਵਾਲੇ ਆ ਉਹ।
ਹੂੰ ਖੜਾ ਤਾਂ ਤੈਥੋਂ ਆਪ ਤੋਂ ਨਹੀਂ ਜਾਂਦਾ, ਤੈਨੂੰ ਤਾਂ ਬੈਠਾ ਤਾਂ ਤੂੰ ਆਪ ਕਦੋਂ ਦਾ।
ਉਹਨਾਂ ਨਾਲ ਖੜਨ ਵਾਲੇ ਤਾਂ ਹੀ ਤਾਂ ਗਏ ਨਾ, ਮੈਨੂੰ ਘਰੇ ਛੱਡ ਕੇ ਗਏ ਆ ਉਹ।
ਘਰੇ ਬਾਈ ਗੇਟ 'ਚ ਛੱਡ ਜਾਂਦੇ ਆ ਰੋਜ਼, ਇਹਨੂੰ ਚੱਕ ਕੇ ਅੰਦਰ ਸਿੱਟਦੀ ਆ ਮੈਂ, ਪੁੱਛ ਇਹਨੂੰ।
ਇਹੀ ਗੱਲ ਆ, ਤੈਨੂੰ ਚੱਕ ਲਿਆਉਂਦੇ ਇਹ।
ਆਪਦੇ ਤੇ ਤਾਂ ਵਜਨ ਸਾਂਭਿਆ ਨਹੀਂ ਜਾਂਦਾ ਤੇਰਾ ਮੈਨੂੰ।
ਉਹ ਤੋਂ ਤਾਂ ਨਹੀਂ ਵਜਨ ਸਾਂਭਿਆ ਜਾਂਦਾ, ਫਿਰ ਤੈਨੂੰ ਤਾਂ ਚੱਕ ਲਿਆਉਂਦੀ ਆ ਉਹ ਆਪਦੇ ਵਜਨ।
ਹਾਂ, ਮੈਨੂੰ ਚੱਕ ਲੈਂਦੀ ਐ ਤਾਂ ਅੰਦਰ।
ਤੇ ਫਿਰ ਇਹ ਆਪ ਤੋਂ ਇਹਦੀਆਂ ਲੱਤਾਂ ਇਹਦੀਆਂ ਤੁਸੀਂ ਦੇਖ ਲਓ, ਡੱਕਿਆ ਵਾ ਖੜਾ, ਇਹ ਤੋਂ ਜਾਂਦਾ ਨਹੀਂ ਹਜੇ। ਤਾਂ ਜਿਹੜੇ ਮੈਨੂੰ ਪਿਆਉਂਦੇ ਉਹ ਮੇਰੇ ਨਾਲ ਖੜੇ ਆ, ਤੇਰੇ ਨਾਲ ਕਿੱਥੇ ਖੜੇ ਆ ਉਹ? ਚੱਕ ਕੇ ਤਾਂ ਇਹ ਲਿਆਉਂਦੀ ਆ ਤੈਨੂੰ, ਦੱਸ।
ਇਹ ਤਾਂ ਫਿਰ ਇਹਦਾ ਹੱਕ ਬਣਦਾ ਗਾ।
ਹੱਕ ਬਣਦਾ ਉਹ ਕਹਿੰਦਾ ਬਾਈ।
ਤੇ ਤੇਰਾ ਨਹੀਂ ਕੋਈ ਹੱਕ ਬਣਦਾ, ਮੇਰਾ ਜੀ ਨਹੀਂ ਕਰਦਾ ਕੋਈ ਚੰਗਾ ਸੂਟ ਪਾਵਾਂ ਮੈਂ, ਹੈ?
ਹਾਂ ਹੂੰ
ਤੇਰਾ ਨਹੀਂ, ਤੇਰੇ ਹੱਕ ਤਾਂ ਬਣਦੇ ਆ, ਮੇਰੇ ਕੋਈ ਹੱਕ ਨਹੀਂ ਬਣਦਾ ਤੇਰੇ ਤੇ।
ਇੰਨੇ ਵਧੀਆ ਵਧੀਆ ਸੂਟ ਲਿਆ ਕੇ ਦਿੱਤੇ ਆ, ਕਿਹੜਾ ਪਾਇਆ ਤੂੰ ਦੱਸ ਮੈਨੂੰ।
ਤੂੰ ਮੈਨੂੰ ਕਿਹੜਾ ਲਿਆ ਕੇ ਦਿੱਤਾ ਵਾ ਮੈਨੂੰ ਦੱਸ, ਮੈਂ ਸਾਰੇ ਪੇਕਿਆਂ ਤੋਂ ਲੈ ਕੇ ਆਈ ਆ ਮੇਰਿਆਂ ਤੋਂ।
ਲੈ, ਪੇਕਿਆਂ ਤੋਂ ਐਵੇਂ ਆ ਗਏ, ਜੇ ਮੈਂ ਉੱਤੇ ਗਿਆ ਫੇਰ ਹੀ ਆਇਆ ਤੇਰੇ ਕੋਲੇ।
ਹਾਂ
ਬੇ ਤੂੰ ਬਹਿ ਜਾ, ਮੈਂ ਤੈਨੂੰ ਦੱਸਾਂ ਚੁੱਪ ਕਰਕੇ, ਤੇਰੇ ਤੋਂ ਸਾਈਕਲ ਆਹ ਸਾਈਕਲ ਖੜਾ ਆ ਵੀ ਮੇਰੇ ਪੇਕਿਆਂ ਨੇ ਦਿੱਤਾ, ਤੈਂ ਕੀ ਲੈ ਕੇ ਦਿੱਤਾ ਮੈਨੂੰ?
ਹੂੰ
ਸੁਣਾਈ ਆ ਹੁਣ ਤੂੰ ਇੱਥੇ ਪੱਤਰਕਾਰ ਮੂਹਰੇ, ਹਾਂ ਹੋਰ ਹੀ ਗੱਲਾਂ ਕਰੀ ਜਾਂਦੀ ਆ।
ਹੂੰ ਨਹੀਂ ਤੂੰ ਹੁਣ ਦਾਰੂ ਨਹੀਂ ਛੱਡਣੀ?
ਮੈਂ ਤਾਂ ਭਰਾਵਾ ਇਹਨੂੰ ਛੱਡ ਦੂੰਗਾ, ਦਾਰੂ ਨਹੀਂ ਛੱਡਦਾ ਮੈਂ।
ਨਾ, ਇਹ ਤਾਂ ਔਖਾ, ਇਹ ਤਾਂ ਤੇਰੇ ਵਾਸਤੇ ਵੇਖ ਗਲਤ ਗੱਲ ਆ, ਇਹ ਐ ਨਹੀਂ ਛੱਡੀਆਂ ਜਾਂਦੀਆਂ ਜਿਵੇਂ ਤੁਸੀਂ ਕਹਿੰਦਾ।
ਦੇਖ ਆ, ਦੇਖ ਦੇਖ ਬਈ ਦੇਖ।
ਇਹ ਤੇਰਾ ਇੱਕ ਗਲਤ ਗੱਲ ਆ, ਇਹਨੂੰ ਤੂੰ ਕਿਵੇਂ ਛੱਡ ਦੇਂਗਾ? ਠੀਕ ਆ, ਕਿੰਨੇ ਜਵਾਕ ਆ ਤੁਹਾਡੇ ਬਈ?
ਤਿੰਨ।
ਤਿੰਨ ਜਵਾਕ ਆ, ਹੁਣ ਤੂੰ ਇਹਨੂੰ ਕਿਵੇਂ ਛੱਡ ਦੇਂਗਾ?
ਭਰਾਵਾ ਮੈਂ ਇੰਨੀ ਪੀਂਦਾ ਨਹੀਂ ਗਾ, ਧੱਕੇ ਨਾਲ ਵੀ ਪਿਆ ਦਿੰਦੇ ਆ ਮੈਨੂੰ।
ਹਾਂ,
ਜੇ ਮੈਂ ਘਰੇ ਪੈਗ ਲਾਉਣਾ, ਮੈਨੂੰ ਪੀਣ ਨਹੀਂ ਦਿੰਦੀ ਇਹ। ਹਾਂ,
ਇਹ ਫਿਰ ਤੂੰ ਭਾਈ ਨੂੰ ਜਾਂ ਘਰੇ ਪੈਗ ਲਾਉਣ ਦੇ ਕਰ।
ਬਈ ਇਹਨੂੰ ਕੁਛ ਨਹੀਂ ਪਤਾ ਲੱਗਦਾ, ਤਿੰਨ ਜਵਾਕ ਮੇਰੇ ਹੈਗੇ, ਚੌਥੇ ਦੀ ਤਿਆਰੀ ਆ, ਹਜੇ ਵੀ ਸ਼ਰਮ ਨਹੀਂ ਮੰਨਦਾ ਇਹ।
ਨਹੀਂ ਫਿਰ ਤੂੰ ਦਾਰੂ ਇੰਨੀ ਦਾਰੂ ਪੀਣਾ ਤੂੰ ਯਾਰ?
ਦਾਰੂ ਤਾਂ ਬਾਹਲੀ ਪੀਂਦਾ, ਘਰੇ ਮੈਨੂੰ ਲਾਉਣ ਨਹੀਂ ਦਿੰਦੀ।
ਹਾਂ, ਨਹੀਂ ਫਿਰ ਤੂੰ ਘਰੇ ਨੀ ਪੈਗ ਲਾਉਣ ਦਿੰਦੀ?
ਮੈਂ ਕਹਿੰਦਾ
ਕਿਉਂ ਘਰੇ ਕਿਉਂ ਮੈਂ ਪੀਣ ਦਵਾਂ?
ਹਾਂ, ਨਹੀਂ ਫਿਰ ਵੇਖੋ ਇਹ ਕਹਿੰਦਾ, ਅੱਛਾ ਜੇ ਤੈਨੂੰ ਇਹ ਘਰੇ ਇੱਕ ਪੈਗ ਲਾਉਣ ਦੇ ਦਿਆ ਕਰੇ, ਮੰਨ ਲੈ ਠੀਕ ਆ ਤੂੰ ਪੀਣਾ, ਫਿਰ ਨਹੀਂ ਲੜਦਾ?
ਕਿੱਥੋਂ ਲਿਆ ਕੇ ਦਵਾਂ ਮੈਨੂੰ?
ਹਾਂ, ਫੇਰ ਨਹੀਂ ਲੜਦਾ ਮੈਂ, ਪੱਕੀ ਗੱਲ ਹੈ।
ਪੱਕੀ ਗੱਲ ਆ? ਫਿਰ ਬਾਹਰੋਂ ਵੀ ਨਹੀਂ ਪੀ ਕੇ ਆਉਂਦਾ, ਕੰਮ ਕਰੇਗਾ ਫਿਰ?
ਬਾਹਰੋਂ ਨਹੀਂ ਪੀ ਕੇ ਆਉਂਦਾ, ਕੰਮ ਕਰੂੰਗਾ।
ਫਿਰ ਦੱਸੋ ਭਾਈ।
ਇਹ ਕੋਈ ਕੰਮ ਨਹੀਂ ਕਰਦਾ। ਮੈਂ ਘਰੇ ਖੰਡ ਚਾਹ ਪੂਰਾ ਕਰੂੰਗੀ ਕਿ ਇਹਦੀ ਦਾਰੂ ਪੂਰਾ ਕਰੂੰਗੀ ਮੈਂ?
ਨਹੀਂ ਤੁਸੀਂ ਮੇਰੀ ਗੱਲ ਸੁਣੋ, ਇਹ ਕਹਿੰਦਾ ਵੀ ਜੇ ਮੈਨੂੰ ਇੱਕ ਪੈਗ ਲਾਉਣ ਦੇਣ ਮੈਂ ਲੜਦਾ ਨਹੀਂ, ਮੈਂ ਕੁਛ ਇਹਨਾਂ ਨੂੰ ਕਹਿੰਦਾ ਨਹੀਂ, ਮੈਂ ਕੰਮ ਵੀ ਕਰੂੰਗਾ, ਇਹ ਕਹਿੰਦਾ।
ਬਾਈ ਇੱਕ ਦਿਨ ਮੈਂ ਦੇਖਿਆ ਸੀ ਇਹਨੂੰ, ਇੱਕ ਪੈਗ ਹੀ ਇਹਨੇ ਕਿਹਾ, ਕਹਿੰਦਾ ਮੈਂ ਘਰੇ ਇੱਕ ਪੈਗ ਹੀ ਲਾਉਂਗਾ।
ਹੂੰ ਹੂੰ
ਇੱਕ ਪੀਤਾ ਸੀ, ਆ ਬੋਤਲਾਂ ਦੇਖ ਲਓ, ਆ ਇੱਥੇ ਦਿਖਾ ਦੇ ਭਲਾ, ਠੀਕ ਹੈ?
ਹੂੰ ਹੂੰ
ਇੱਕ ਦਿਨ ਦੇ ਵਿੱਚ ਤਿੰਨ ਬੋਤਲਾਂ ਪੀਤੀਆਂ ਨੇ ਇਹਨੇ ਇੱਕ ਪੈਗ ਦਾ ਨਾਂ ਲੈ ਕੇ।
ਇਹੀ ਗੱਲ ਹੋਈ ਸੀ।
ਉਹ ਤਾਂ ਮੇਰੇ ਯਾਰਾਂ ਨੇ ਦਿੱਤੀ ਸੀ, ਉਹ ਪੀਤੀ ਆ ਮੈਂ।
ਦਿੱਤੀਆਂ ਤੇਰੇ ਯਾਰਾਂ ਨੇ, ਤੇਰੇ ਯਾਰ ਤੈਨੂੰ ਰੋਟੀਆਂ ਨਹੀਂ ਦਿੰਦੇ ਤੇਰੇ ਯਾਰ ਤੈਨੂੰ।
ਨਹੀਂ ਉਹ ਪਰ ਯਾਰ ਹੂੰ
ਤੈਨੂੰ ਕਮਲੀਏ ਪਹਿਲਾਂ ਕਹਿ ਕੇ ਹਟਿਆ, ਮਾੜੀ ਚੀਜ਼ ਕੋਈ ਨਹੀਂ ਦਿੰਦਾ, ਚੰਗੀ ਚੀਜ਼ ਹੀ ਦਿੰਦਾ ਹੁੰਦਾ ਅਗਲਾ।
ਹੂੰ
ਚੰਗੀ ਚੀਜ਼ ਲੈ ਕੇ ਆਉਂਦਾ ਘਰੇ ਮੈਂ।
ਹੁਣ ਦੱਸੋ ਫਿਰ।
ਇਹ ਕਹਿੰਦਾ ਮੈਨੂੰ ਟੈਨਸ਼ਨ ਹੈ, ਮੈਨੂੰ ਤਾਂ ਇਹਦੇ ਨਾਲੋਂ ਜ਼ਿਆਦਾ ਟੈਨਸ਼ਨਾਂ ਨੇ, ਫਿਰ ਮੈਂ ਵੀ ਪੈਗ ਲਾ ਲਿਆ ਕਰਾਂ ਇਹਦੇ ਨਾਲ ਕੰਜਰ ਨਾਲ ਬਹਿ ਕੇ ਸ਼ਾਮ ਨੂੰ। ਮੈਨੂੰ ਐਂ ਦੱਸ ਦੇ, ਜਵਾਕ ਕੌਣ ਪੜਾਊਗਾ, ਜਵਾਕ ਕੌਣ
ਹੂੰ
ਚੱਲ ਚੱਲ ਫਿਰ ਇੱਕ ਕੰਮ ਤਾਂ ਕਰਦੇ, ਪਾਣੀ ਲੈ ਕੇ ਆਈ ਮੈਂ ਪੈਗ ਲਾ।
ਪਾਲੂਗਾ?
ਪਾਣੀ ਉਹ ਨਹੀਂ ਹਜੇ ਨਹੀਂ, ਹਜੇ ਤਾਂ ਤੂੰ ਉਧਰ ਕੈਮਰੇ ਦੇ ਮੂਹਰੇ ਚੱਲ ਰਿਹਾ। ਤੂੰ ਐਂ ਕਰ, ਤੈਨੂੰ ਦਵਾਈ ਦਵਾ ਦਿੰਦੇ ਆ, ਤੂੰ ਛੱਡ ਦੇ ਦਾਰੂ, ਫਿਰ ਕਿੱਡੀ ਕੁ ਗੱਲ ਆ, ਉਹ ਦਵਾਵਾਂਗੇ ਕਿਤੋਂ ਤਾਂ ਤੂੰ ਹਾਮੀ ਉੱਡ ਵੀ ਦਾ, ਮੈਂ ਤਾਂ ਉਹ ਦਵਾ ਦਿਆਂਗੇ।
ਇਹ ਕਿੱਥੋਂ ਦਵਾਉਂਗੇ ਮੈਨੂੰ ਤੁਸੀਂ ਦਵਾਈ? ਬੰਗਾਲੀ ਬਾਬੇ ਤੋਂ ਦਵਾਉਂਗੇ?
ਹੁਣ ਦੱਸੋ ਫਿਰ ਇਹ ਤੇ ਜੇ ਇਹਨੂੰ ਛੁਡਾ ਦੇਗੇ ਦਾਰੂ ਇਹਦੀ?
ਇਹ ਨਹੀਂ ਦਾਰੂ ਛੱਡਦਾ ਬਈ, ਇਹ ਤੀਵੀਂ ਛੱਡ ਦੋ, ਇਹ ਦਾਰੂ ਨਹੀਂ ਛੱਡਦਾ। ਇਹਨੂੰ ਇਹ ਫ੍ਰੀ ਵਾਲੀ ਤੇ ਗਿੱਝਿਆ ਹੋਇਆਗਾ, ਠੀਕ ਹੈ?
ਹੂੰ ਹੂੰ ਨਹੀਂ ਫੇਰੀ ਵਾਲੇ ਨੂੰ ਹੁਣ ਕਿਹੜਾ ਵੋਟਾਂ ਦਾ ਟਾਈਮ ਆ, ਵੋਟਾਂ 'ਚ ਤਾਂ ਚਲੋ ਸਾਰੇ ਪੀਂਦੇ ਆ, ਫੇਰੀ ਵਾਲੀ ਕਿਵੇਂ ਲੀਡਰਾਂ ਨਾਲ ਜ਼ਿਆਦਾ ਰਿਹਾ ਜਿਹੜੀ ਇਹ ਫੇਰੀ ਵਾਲੀ ਭਾਲਦਾ।
ਸਾਡੀ ਇਹ ਫ੍ਰੀ ਵਾਲੀ ਤੇ ਗਿੱਝਿਆ, ਫ੍ਰੀ ਤੇ ਅਗਲੇ ਇਹਨੂੰ ਸ਼ਾਮ ਨੂੰ ਦਾਰੂ ਪਿਆ ਦਿੰਦਾ, ਦਿਨੇ ਸਾਰਾ ਦਿਨ ਇਹ ਤੋਂ ਗਧੇ ਵਾਂਗੂ ਕੰਮ ਕਰਾਉਂਦੇ ਆ। ਤੂੰ ਪੁੱਛੋ ਇਹਨੂੰ, ਮੈਂ ਤਾਂ ਹੀ ਤੈਨੂੰ ਰੋਨੀ ਆ।
ਅੱਛਾ ਪੈਸਾ ਟਕਾ ਨਹੀਂ ਦਿੰਦੇ ਇਹਨੂੰ?
ਪੈਸਾ ਟਕਾ ਕੱਖ ਨਹੀਂ ਦਿੰਦੇ ਕਿ ਸ਼ਾਮ ਨੂੰ ਜਦੋਂ ਬੋਤਲ ਲੈ ਲੈਂਦਾ ਫਿਰ ਪੈਸਾ ਕੌਣ ਦਊਗਾ?
ਐਂ ਹੁੰਦਾ ਕੰਮ ਕਰਾਈ ਜਾਂਦੇ ਆ ਯਾਰ ਮਿੱਤਰ।
ਪੈਸੇ ਯਾਰ ਮਿੱਤਰ ਕੰਮ ਕਰਾਉਣਾ ਮੈਂ ਯਾਰਾਂ ਮਿੱਤਰਾਂ ਨਾਲ ਕੰਮ।
ਵੇਖੋ ਇਹੋ ਜਿਹੇ ਵੀ ਬਾਈ ਹੁੰਦੇ ਆ ਲੋਕ ਬਿਲਕੁਲ ਆ, ਇਹਨੂੰ ਪੈਗ ਪੁੱਗ ਲਵਾ ਦਿੰਦੇ ਆ, ਕੰਮ ਇਹ ਤੋਂ ਕਰਾਈ ਜਾਂਦੇ। ਇਹ ਵੀ ਹੈਗੇ ਆ ਬਹੁਤ ਬੰਦਿਆਂ ਤੋਂ ਵਿਚਾਰਿਆਂ ਤੋਂ ਜਿਨ੍ਹਾਂ ਤੋਂ ਕੰਮ ਕੁੰਮ ਕਰਾ ਕੇ ਪੈਸੇ ਨੇ ਬੋਤਲ ਪੈਗ ਦੇ ਦਿੰਦੇ ਆ, ਜਾਂ ਵੋਟਾਂ ਵੇਲੇ ਸਾਡੇ ਲੀਡਰ ਵੀ ਐਂ ਕਰਦੇ ਆ, ਉਹ ਵੀ ਤੇ ਪੈਗ ਪੈਗ ਪਵਾ ਕੇ ਤੇ ਸਾਤੋਂ ਬਟਨ ਦਵਾ ਲੈਂਦੇ ਤੇ ਮੁੜ ਕੇ ਫਿਰ ਅਸੀਂ ਧਰਨੇ ਲਾ ਕੇ ਡਾਂਗਾਂ ਵੀ ਖਾਂਦੇ ਆ 5 ਸਾਲ। ਉਹ ਸਾਡੀ ਹੁੰਦੀ ਆ ਅਣਗਹਿਲੀ ਜਿਹੜੀਆਂ ਅਸੀਂ ਡਾਂਗਾਂ ਖਾਂਦੇ ਨਾ 5 ਸਾਲ, ਮੁੜ ਕੇ ਕਹਿੰਦੇ ਆ ਲੀਡਰ ਨਹੀਂ ਚੰਗਾ, ਸਰਕਾਰ ਨਹੀਂ ਚੰਗੀ, ਚੰਗਾ ਅਸੀਂ ਵੀ ਨਹੀਂ ਕੀਤਾ ਹੁੰਦਾ। ਦਾਰੂ ਪੀ ਕੇ ਪੈਗ ਲਾ ਕੇ ਬਟਨ ਦੱਬੇ ਹੁੰਦੇ ਆ। ਠੀਕ ਆ, ਤੇਰੀ ਤਾਂ ਉਹ ਫਿਰ ਲੀਡਰਾਂ ਵਾਲੀ ਗੱਲ ਹੋਈ ਪਈ ਹੈ ਤੇਰੀ ਤਾਂ।
ਮੇਰੀ ਕਾਹਦੀ ਲੀਡਰਾਂ ਵਾਲੀ ਗੱਲ ਹੋਈ ਆ?
ਕੱਲੀ ਦਾਰੂ ਪੀਂਦਾ ਕਿ ਹੋਰ ਵੀ ਨਸ਼ਾ ਕਰਦਾ?
ਲੀਡਰ ਤਾਂ ਹਜੇ ਲੀਡਰ ਤਾਂ ਬਾਈ ਹਜੇ ਘੱਟ ਝੂਠ ਮਾਰਦੇ ਆ, ਠੀਕ ਹੈ। ਜਦੋਂ ਰਾਤ ਨੂੰ ਇਹ ਡੱਕਿਆ ਹੁੰਦਾ ਨਾ, ਉਦੋਂ ਫਿਰ ਦੇਖਣ ਵਾਲਾ ਹੁੰਦਾ, ਜਦੋਂ ਵਾਅਦੇ ਕਰੂਗਾ, ਮੈਂ ਤੇਰੇ ਲਈ ਤਾਜ ਮਹਿਲ ਬਣਾ ਦੂੰਗਾ, ਹੈਂ, ਮੈਂ ਤੈਨੂੰ ਮੋਹਾਲੀ ਸੈਕਟਰ 17 ਚ ਕੋਠੀ ਪਵਾ ਦੂੰਗਾ, ਇਹੋ ਜਿਹੇ ਗੱਪ ਛੱਡਦਾ ਏ।
ਹੂੰ ਗੱਪ ਐ ਹੁੰਦੀਆਂ ਗੱਲਾਂ
ਉਹ ਤਾਂ ਫਿਰ ਚੜੀ ਹੁੰਦੀ ਆ ਨਾ ਮੈਨੂੰ।
ਚੜੀ ਹੁੰਦੀ ਆ
ਚੜੀ ਹੁੰਦੀ ਆ ਉਹ ਤਾਂ ਉਦੋਂ। ਨਹੀਂ, ਹੁਣ ਇਹ ਕੱਲਾ ਨਸ਼ਾ ਹੀ ਕਰਦਾ ਕਿ ਹੋਰ ਵੀ ਕੁਛ ਕਰਦਾ?
ਬਾਈ। ਪਹਿਲਾਂ ਪਹਿਲਾਂ ਬਥੇਰਾ ਜਰਦਾ ਵੀ ਲਾਉਂਦਾ ਇਹ, ਬੀੜੀ ਇਹਨੇ ਨਹੀਂ ਛੱਡੀ, ਜਰਦਾ ਬੱਤੀ ਇਹਨੇ ਨਹੀਂ ਛੱਡੀ, ਕੱਖ ਨਹੀਂ ਛੱਡਦਾ ਹੈ।
ਨਹੀਂ ਨਿਕਲਦਾ ਜੇਬਾਂ ਚ ਜਰਦਾ ਇਹਦੇ।
ਬਸ ਇੱਕ ਗੋਹਾ ਛੱਡਿਆ, ਮੈਂ ਕਹਿੰਦੀ ਉਹੀ ਖਾ ਲਿਆ ਕਰ ਕੰਜਰਾ, ਤੂੰ ਮਰ ਮੁਰ ਜਾਵੇਂ ਤੂੰ।
ਹੂੰ ਹੂੰ
ਬੋਲਦੀ ਵੇਖ ਪੱਤਰਕਾਰਾ ਕਿਵੇਂ ਆ ਇਹ।
ਬੋਲਦੀ ਤਾਂ ਹੁਣ ਦੁਖੀ ਆ, ਫਿਰ ਕੀ ਕਰੇ ਉਹ ਹੁਣ, ਹੋਰ ਕੀ ਕਵੇ ਤੈਨੂੰ?
ਹਾਂ ਅੱਛਾ
ਪਹਿਲਾਂ ਤਾਂ ਬਾਈ ਕੱਲੀ ਜਰਦੇ ਦੀਆਂ ਪੁੜੀਆਂ ਨਿਕਲਦੀਆਂ ਸੀ ਇਹਦੀ ਜੇਬ ਦੇ ਵਿੱਚੋਂ, ਠੀਕ ਹੈ।
ਹੂੰ
ਹੁਣ ਜਿੱਦੇ ਦਾ ਇਹ ਪੀਣ ਲੱਗਿਆ ਹੈ, ਉਹਦੇ ਦੀਆਂ ਕੁੱਕੜ ਖਾ ਕੇ ਨਾ ਤੇ ਉਹਦੀਆਂ ਹੱਡੀਆਂ ਵੀ ਜੇਬਾਂ 'ਚ ਹੀ ਪਾਈ ਫਿਰੂਗਾ ਬਈ।
ਹੂੰ
ਕੀ ਪਤਾ ਇਹ ਦੁਬਾਰਾ ਮੀਟ ਬਣ ਜਾਣ, ਰੋਸਟਡ ਬਣਨਗੇ ਉਹ ਦੁਬਾਰਾ, ਮੈਨੂੰ ਦੱਸ ਖਾਂ ਬਾਹਰ ਕੇ
ਹੱਡੀਆਂ ਜੇਬ 'ਚ ਹੀ ਪਾ ਲੈਣਾ ਖਾ ਕੇ।
ਉਹ ਤਾਂ ਯਾਰ ਵੇਲੀ ਪਾ ਦਿੰਦੇ ਆ ਜੇਬਾਂ 'ਚ।
ਇਹੋ ਜਿਹੇ ਯਾਰ ਬੇਲੀ ਤੈਨੂੰ ਮਿਲਿਆ ਵੀ ਦਿਨੇ ਤੇ ਤੂੰ ਕੰਮ ਕਰਾਈ ਜਾਂਦੇ ਆ, ਸ਼ਾਮ ਨੂੰ ਤੈਨੂੰ ਪੈਗ ਦੇ ਦਿੰਦੇ ਆ ਬਸ।
ਮੈਂ ਤਾਂ ਚੱਲੀ ਉਹਨਾਂ ਦੀ ਸ਼ਰਤ ਤੇ ਜਾਣਾ।
ਇਹ ਤਾਂ ਨਾ ਮੈਂ ਚੱਲਦਾ ਹੀ ਉਹਨਾਂ ਦੇ ਸਿਰ ਤੇ ਆ।
ਆਹੋ, ਫਿਰ ਉਹਨਾਂ ਕੋਲੇ ਜਾ ਵੜਾ ਤੂੰ, ਉਹਨਾਂ ਕੋਲੇ ਰਹਿ, ਤੂੰ ਮੇਰੇ ਨਾਲ ਤਾਂ ਲਿਖ ਲਿਖਾ ਕਰ, ਚੱਲ ਨਿਕਲ ਤੂੰ ਜਾ ਉਹਨਾਂ ਕੋਲੇ।
ਹੂੰ ਹੂੰ
ਚੱਲ ਕੋਈ ਨੀ ਕਮਲੀਏ, ਮਾਫ ਕਰ ਦੇ, ਸੁਧਰ ਜੂਗਾ।
ਸੁਧਰ ਜੂ ਉਹ ਕਹਿੰਦਾ ਮੈਂ ਹੌਲੀ ਹੌਲੀ।
ਇਹ ਗੱਲ ਸੁਣਦੀ ਨੂੰ ਮੈਨੂੰ 9 ਸਾਲ ਹੋ ਗਏ ਬਾਈ, 9 ਸਾਲਾਂ ਦਾ ਤਾਂ ਸੁਧਰਿਆ ਨਹੀਂ, ਜੇ ਹੁਣ ਸੁਧਰਦਾ ਤਾਂ ਤੇਰੇ ਆਖੇ ਵੀ ਮੈਂ ਦੇਖ ਲੈਣੀ ਆ।
ਹੂੰ ਛੱਡ ਦੇਂਗਾ ਨਸ਼ਾ?
ਹਾਂ ਛੱਡ ਦੂੰਗਾ ਪੱਤਰਕਾਰਾ, ਤੇਰੇ ਕਹਿਣ ਤੇ ਛੱਡ ਦੂੰਗਾ ਮੈਂ।
ਇਹ ਤਾਂ ਕਹਿੰਦਾ ਛੱਡ ਦੂੰਗਾ, ਇਹ ਗੱਲ ਕਹਿ ਰਿਹਾ ਇਹ।
ਤੂੰ ਬਾਈ ਗੇਟ ਨਹੀਂ ਟੱਪਦਾ, ਗੇਟ ਟੱਪਣ ਤੋਂ ਪਹਿਲਾਂ ਪਹਿਲਾਂ ਇਹ ਤੈਨੂੰ ਪਤਾ ਹੀ ਨਹੀਂ ਲੱਗਣਾ, ਤੂੰ ਗੇਟ ਬਾਅਦ ਚ ਟੱਪੇਂਗਾ, ਉਦੋਂ ਪਹਿਲਾਂ ਟੱਪ ਜੂਗਾ ਇਹ ਗੇਟ ਚੋਂ।
ਹਾਂ ਹਾਂ ਇਹ ਕਰਦਾ ਹੀ ਕਰਦਾ।
ਨਹੀਂ ਨਹੀਂ ਹੁਣ ਨਹੀਂ ਕਰਦਾ ਪੱਤਰਕਾਰ।
ਨਹੀਂ ਨਹੀਂ, ਕੰਮ ਇਹ ਇੱਥੇ ਪਿੰਡ 'ਚ ਹੀ ਕਰਦਾ ਕੰਮ ਇਹ।
ਕੰਮ ਇਹੀ ਤੇ ਪਿੰਡ 'ਚ ਹੀ ਕਰਦਾਗਾ, ਇਹ ਕਿਹੜਾ ਪਿੰਡ ਕਰਦਾਗਾ? ਇਹ ਤਾਂ ਪਤਾ ਹੀ ਨਹੀਂ ਲੱਗਦਾ ਕਿੱਥੇ ਕੰਮ ਕਰਕੇ ਕਿੱਥੇ ਪੀ ਪੂ ਕੇ ਆ ਜਾਂਦਾਗਾ, ਠੀਕ ਹੈ।
ਹੂੰ ਨਹੀਂ ਫਿਰ
ਸਾਰਾ ਦਿਨ ਲੋਕਾਂ ਦਾ ਗੋਲਾ ਧੰਦਾ ਮੈਂ ਕਰਦੀ ਆ, ਗੋਹਾ ਕੂੜਾ ਮੈਂ ਸਿੱਟਦੀ ਆ, ਜਵਾਕ ਮੈਂ ਪਾਲੀ ਜਾਂਦੀ ਆ। ਇਹਦਾ ਤਾਂ ਮੇਰੇ ਤੇ 1 ਰੁਪਈਏ ਦਾ ਅਹਿਸਾਨ ਨਹੀਂਗਾ।
ਇਹ ਵੀ ਚੀਜ਼ਾਂ ਨੋਟ ਕਰਿਆ ਕਰੋ, ਕਈ ਵੀਰ ਕਰਦੇ ਆ ਇਦਾਂ, ਜਵਾਕਾਂ ਦਾ ਫਿਕਰ ਨਹੀਂ ਹੁੰਦਾ। ਮੈਂ ਕਿਹਾ ਕਹਿੰਦੇ ਹੁੰਦੇ ਨੇ ਵੀ ਜਿਹੜਾ ਸਮਾਜ ਹੁੰਦਾ ਜਿਹੜਾ ਉਹ ਬੰਦੇ ਨਾਲ ਹੁੰਦਾ, ਜਿਹੜਾ ਘਰ ਹੁੰਦਾ ਉਹ ਬੁੜੀ ਦੇ ਨਾਲ ਹੁੰਦਾ, ਠੀਕ ਹੈ। ਜੇ ਬੁੜੀ ਕਹਿੰਦੇ ਨੇ ਸੂਈ ਨਾਲ ਵੀ ਘਰ ਬੰਨ ਲੈਂਦੀ ਹੁੰਦੀ ਹੈ, ਠੀਕ ਹੈ, ਉਹ ਗੱਲ ਹੈਗੀ। ਪਰ ਜੇ ਸਮਾਜ ਬੰਦੇ ਨਾਲ ਤੇ ਬੁੜੀ ਦੇ ਨਾਲ ਘਰ ਹੁੰਦਾ, ਤੂੰ ਥੋੜੀ ਬਹੁਤੀ ਜ਼ਿੰਮੇਵਾਰੀ ਸਮਝ ਯਾਰ, ਤੇਰੇ ਬੱਚੇ ਹੈਗੇ, ਉਹਨਾਂ ਨੂੰ ਪੜ੍ਹਾ ਲਿਖਾ, ਦਾਰੂ ਦਾ ਕੀ ਪੀਣਾ, ਬੀਤਿਆ ਤੂੰ ਪਿਆ ਜਾਵਾਂ ਦੱਸ।
ਹੁਣ ਪੱਤਰਕਾਰਾ ਕੀ ਕਰਾਂ, ਆਦਤ ਪੈ ਗਈ ਮੈਨੂੰ।
ਆਦਤ ਤਾਂ ਛੁੱਟ ਜਾਂਦੀ ਹੁੰਦੀ ਆ, ਬੰਦੇ ਦਾ ਮਨ ਚਾਹੇ ਤਾਂ ਚੰਗੇ ਕੰਮਾਂ ਵਾਲੇ ਪਾਸੇ ਵੀ ਹੋ ਜਾਂਦਾ ਹੁੰਦਾ, ਇਹੋ ਜਿਹੀ ਗੱਲ ਨਹੀਂ ਹੁੰਦੀ। ਤੂੰ ਆਦਾ ਮਨ ਬਣਾ, ਕੀ ਨਹੀਂ ਹੋ ਸਕਦਾ, ਦਾਰੂ ਕਿਉਂ ਨਹੀਂ, ਸਾਰੀਆਂ ਆਦਤਾਂ ਛੁੱਟ ਜਾਂਦੀਆਂ ਬੰਦੇ ਨੂੰ।
ਕਰਦਾ ਕੋਸ਼ਿਸ਼ ਪੱਤਰਕਾਰਾ ਮੈਂ, ਕੋਈ ਨਹੀਂ ਫਿਰ।
ਮਨ ਤਾਂ
ਪੱਕਾ ਕਰੇਗਾ ਬਾਅਦ?
ਹਾਂ
ਇਹ ਮੈਂ ਦੱਸਦੀ ਆ, ਮਨ ਤਾਂ ਬਣਾਈ ਜਾਂਦਾ। ਪਹਿਲਾਂ ਮੋਟਾ ਸੰਤਰਾ ਪੀਂਦਾ ਹੁੰਦਾ ਸੀ, ਹੁਣ ਕੁਆਟਰ ਵਾਲੀ ਵੱਡੀ ਬੋਤਲ ਪੀਂਦਾ ਇਹ।
ਹੂੰ ਹੂੰ ਹੁਣ ਬੋਤਲ ਪੀਣ ਲੱਗ ਗਿਆ।
ਹੁਣ ਤੁਸੀਂ ਪੁੱਛ ਲਓ ਇਹਨੂੰ ਵੀ ਇਹ ਆਦਤ ਬਣਾਉਂਦਾ।
ਬੋਤਲ ਹੁਣ ਡੋਜ਼ ਵੱਧ ਗਈ ਮੇਰੀ।
ਨਹੀਂ ਡੋਜ਼ ਵੱਧ ਗਈ ਫਿਰ ਛੱਡ ਯਾਰ, ਛੱਡ ਕੇ ਤੂੰ ਆਪਦੇ ਜਵਾਕਾਂ ਖਾਤਰ ਸੋਚ, ਆਪਦੇ ਬੱਚਿਆਂ ਖਾਤਰ ਸੋਚ ਤੂੰ।
ਕੋਈ ਨਹੀਂ ਫਿਰ ਪੱਤਰਕਾਰ ਕਰਾਂਗੇ।
ਇਹ ਬਸ ਇੱਕੋ ਹੀ ਗੱਲ ਕਹਿੰਦਾ ਵੀ ਮੈਨੂੰ ਧੱਕੇ ਨਾਲ ਪਿਆਉਂਦੇ ਆ। ਇਹ ਬਹੁਤ ਬੰਦੇ ਬਹਾਨੇ ਮਾਰਦੇ ਆ, ਠੀਕ ਆ।
ਮੈਨੂੰ ਤਾਂ ਉਹਨਾਂ ਨੇ
ਮੈਂ ਐਂ ਕਹਿੰਦਾ ਵੀ ਤੁਹਾਨੂੰ ਕੋਈ ਧੱਕੇ ਨਾਲ ਗੁਰਦਾਰੇ ਨਹੀਂ ਲਾਇਆ ਜਾਂਦਾ, ਤੁਹਾਨੂੰ ਕੋਈ ਧੱਕੇ ਦੇ ਨਾਲ ਕਿਤੇ ਹੋਰ।
ਧੱਕੇ ਨਾਲ ਬੰਦਾ ਕਿਵੇਂ ਦਾਰੂ ਪਾ ਦੂ? ਤੁਹਾਨੂੰ ਢਾਹ ਕੇ ਪਿਆ ਦਿੰਦਾ, ਦੱਸੋ ਹੈ? ਧੱਕੇ ਨਾਲ ਤੁਹਾਡੇ ਕੋਈ ਚੜੇ ਬੁਖਾਰ 'ਚ ਟੀਕਾ ਨਹੀਂ ਲਾ ਦਿੰਦਾ। ਤੁਸੀਂ ਵੇਖ ਲਓ, ਬੰਦਾ ਬਿਮਾਰ ਹੋਊ, ਜਿਹਦਾ ਇਹ ਇਰਾਦਾ ਹੋਊ ਨਾ ਮੈਂ ਟੀਕਾ ਨਹੀਂ ਲਵਾਉਣਾ, ਮੈਂ ਕਹਿੰਦਾ ਉਹ ਟੀਕਾ ਹੀ ਨਹੀਂ ਲਵਾਉਂਦਾ। ਨਾਲੇ ਬਿਮਾਰ ਬੰਦੇ 'ਚ ਤਾਂ ਐਨਰਜੀ ਖਤਮ ਹੋ ਜਾਂਦੀ ਆ, ਸੋਫੀ ਬੰਦੇ 'ਚ ਤਾਂ ਐਨਰਜੀ ਬਥੇਰੀ ਹੁੰਦੀ ਆ। ਪਰ ਇਹ ਸਭ ਤੋਂ ਵੱਡਾ ਇੱਕ ਗੱਪ ਆ, ਇੱਕ ਇਹ ਵੱਡਾ ਬਹਾਨਾ ਜਿਹੜਾ ਕਹਿੰਦੇ ਆ ਮੈਨੂੰ ਧੱਕੇ ਨਾਲ ਪਿਆ ਦੀ। ਇਹ ਜੀ ਅੰਦਰੋਂ ਆ ਜੀ ਮੂਤਦੀ ਹੁੰਦੀ ਆ ਤੇ ਅੰਦਰੋਂ ਜੀ ਮੰਨਦਾ ਹੁੰਦਾ ਵੀ ਪੈਗ ਡਿੱਗ ਵੇ ਛੇਤੀ ਢਿੱਡ 'ਚ। ਉਹ ਜਿਹੜੇ ਅੰਦਰ ਕੀੜੇ ਆ ਨਾ, ਉਹ ਫਿਰ ਸ਼ਾਮ ਨੂੰ ਪੰਜ ਨਹੀਂ ਸੂਈ ਤੇ ਸੂਈ ਪੰਜ ਵਾਲੀ ਜਾਨ ਨਹੀਂ ਦਿੰਦੇ, ਠੇਕੇ ਵਾਲੇ ਪਾਸੇ ਨੂੰ ਆਪੇ ਤੁਰ ਪੈਂਦੇ ਆ ਉਹ ਕੀੜੇ ਲੈ ਕੇ। ਇਹੀ ਗੱਲ ਹੁੰਦੀ ਆ।
ਇਹੀ ਗੱਲ ਹੁੰਦੀ ਹੈ। ਰੋਜ਼ ਪੀ ਕੇ ਉਦੋਂ ਬਾਅਦ ਮੇਰੇ ਯਾਰਾਂ ਨੇ ਪਿਆਤੀ, ਮੈਨੂੰ ਧੱਕੇ ਨਾਲ ਪਿਆਤੀ, ਮੈਨੂੰ ਧੱਕੇ ਨਾਲ ਪਿਆਤੀ। 9 ਸਾਲ ਹੋ ਗਏ ਵੀਰੇ, 9 ਸਾਲਾਂ 'ਚ ਕਿਹੜੇ ਧੱਕੇ ਨਾਲ ਮੈਨੂੰ ਨਹੀਂ ਪਤਾ ਇਹਨੂੰ ਕਿਹੜਾ ਇੰਨੇ ਧੱਕੇ ਨਾਲ ਪਿਆਉਂਦਾ ਇਹਨੂੰ।
ਤੈਨੂੰ ਧੱਕੇ ਖਵਾਈ ਜਾਂਦਾ।
ਮੈਨੂੰ ਤਾਂ ਧੱਕੇ ਸਾਰੇ ਜਹਾਨ ਦੇ ਖਵਾਤੇ ਇਹਨੇ। ਧੱਕੇ ਨਾਲ ਮੇਰੇ ਤਾਂ ਨਹੀਂ ਘਰੇ ਕੋਈ ਰਾਸ਼ਨ ਸਿੱਟ ਕੇ ਜਾਂਦਾ, ਜਾਂ ਧੱਕੇ ਨਾਲ ਕੋਈ ਇਹਨੂੰ ਸੁਰਖੀ ਬਿੰਦੀ ਨਹੀਂ ਲੈ ਕੇ ਦਿੰਦਾ, ਧੱਕੇ ਨਾਲ ਮੇਰੇ ਜਵਾਕਾਂ ਦੀਆਂ ਫੀਸਾਂ ਭਰਨ। ਮੈਂ ਤਾਂ ਉਹਨਾਂ ਨੂੰ ਵੀ ਮਿਲਾਂ ਮੈਂ ਜਾ ਕੇ ਇਹਦੇ ਯਾਰਾਂ ਨੂੰ, ਠੀਕ ਹੈ, ਜਿਹੜੇ ਨੂੰ ਧੱਕੇ ਨਾਲ ਪਿਆਉਂਦੇ ਆ, ਲੈ ਕੇ ਆਵੇ ਮੇਰੇ ਸਾਹਮਣੇ, ਮੈਂ ਵੱਢ ਕੇ ਟੋਟੇ ਨਾ ਕਰਾਂ ਉਹਨਾਂ ਦੇ ਮੈਂ।
ਮੇਰੇ ਯਾਰਾਂ ਨੂੰ ਐ ਨਾ ਬੋਲ, ਮੇਰੇ ਯਾਰਾਂ ਨੂੰ ਨਾ ਐ ਬੋਲ ਤੂੰ ਤੈਨੂੰ ਦੱਸਾਂ।
ਨਹੀਂ ਯਾਰਾਂ ਨੂੰ ਇਹ ਜੇ ਬਾਈ ਇਹ ਘਰ ਦੀ ਬਰਬਾਦੀ ਵੀ ਬਣ ਜਾਂਦੇ ਆ ਕਈ ਵਾਰੀ ਇਹੋ ਜਿਹੇ ਯਾਰ ਬੇਲੀ।
ਤੇਰੇ ਯਾਰਾਂ ਨੂੰ ਮੈਂ
ਸੋਚਿਆ ਕਰੋ, ਪੀਣੀਆਂ ਪੀ ਲਓ ਆਪਦੀ, ਪਰ ਇਹੋ ਜਿਹੇ ਗਰੀਬ ਬੰਦਿਆਂ ਨਾਲ ਜਾਂ ਇਹੋ ਜਿਹੇ ਲੋੜਵੰਦ ਬੰਦਿਆਂ ਨਾਲ ਐਂ ਵੀ ਨਹੀਂ ਕਰਨਾ ਚਾਹੀਦਾ। ਜੇ ਕੰਮ ਕਰਦੇ ਨੂੰ ਪੈਸੇ ਦਿਓ।
ਇਹ ਤਾਂ ਬਈ ਇਹ ਤਾਂ ਪੀ ਕੇ ਇਹ ਤਾਂ ਐਂ ਕਹਿੰਦਾ ਵੀ ਮੇਰੇ ਵਰਗਾ ਤਾਂ ਲੈਂਡਲੋਰਡ ਦੁਨੀਆ ਤੇ ਹੈ ਹੀ ਕੋਈ ਨਹੀਂ। ਇਹ ਤਾਂ ਕੱਲਾ ਤੀਸ ਮਾਰ ਖਾਨ ਬਣ ਜਾਂਦਾ, ਕਹਿੰਦਾ ਲਿਆਓ ਕਿਹੜਾ ਆਉਂਦਾ ਪੁੱਛੋ ਇਹਨੂੰ।
ਹੂੰ ਅੱਛਾ, ਫਿਰ ਧਮਕੀਆਂ ਤੇ ਵੀ ਉਤਰਿਆ ਆਉਣਾ ਪੀ ਕੇ
ਹਾਂ, ਉਤਰਿਆ ਨਾ ਕਦੇ ਕਦੇ।
ਕਦੇ ਕਦੇ। ਮਨ ਚਲੋ ਇੰਨਾ ਤਾਂ ਹੈ, ਬੰਦਾ ਗੱਲ ਮੰਨ ਰਿਹਾ ਵੀ ਹਾਂ ਮੇਰੇ 'ਚ ਕਸੂਰ ਆ, ਮੈਂ ਕਰ ਰਿਹਾ, ਫਿਰ ਛੱਡ ਦੇ ਇਹਨੂੰ।
ਛੱਡ ਦਾਂਗੇ ਫਿਰ ਉਹ ਯਾਰ ਛੱਡਣੇ।
ਇਹਨੂੰ ਨਹੀਂ, ਦਾਰੂ ਨੂੰ, ਦਾਰੂ ਨਹੀਂ, ਇਹਨੂੰ ਨਹੀਂ ਛੱਡਣਾ,
ਮੈਨੂੰ ਛੱਡੂ ਇਹ ਦਾਰੂ ਨਹੀਂ ਛੱਡਦਾ, ਮੈਨੂੰ ਛੱਡੂਗਾ।
ਇਹਨੂੰ ਨਹੀਂ ਛੱਡਣਾ, ਦਾਰੂ ਛੱਡਣੀ ਆ।
ਦਾਰੂ ਤਾਂ ਉੱਦੇ ਛੱਡੀ ਜਾਊਗੀ ਜਿੱਦੇ ਮੈਂ ਆਪਦੇ ਯਾਰ ਛੱਡੇ।
ਤੇ ਫਿਰ ਯਾਰ ਛੱਡਦੇ ਆ, ਇਹੋ ਜਿਹੇ ਯਾਰਾਂ ਤੋਂ ਕੀ ਕਰਾਉਣਾ ਜਿਹੜੇ ਤੈਨੂੰ ਨਸ਼ੇ ਤੇ ਲਾਈ ਜਾਂਦੇ ਆ, ਜਿਹੜੇ ਤੈਨੂੰ ਕਹਿੰਦੇ ਵੀ ਤੂੰ ਘਰ ਦੀ ਨੂੰ ਛੱਡ ਦੇ, ਉਹਦੇ ਯਾਰਾਂ ਤੋਂ ਕੀ ਲੈਣਾ ਤੂੰ? ਆਪਦੇ ਉਹ ਜਿਹੇ ਯਾਰ ਛੱਡ ਦੇ ਜਿਹੜੇ ਤੈਨੂੰ ਕਹਿੰਦੇ ਆਪਦੇ ਬੱਚੇ ਛੱਡ, ਆਪਦਾ ਘਰ ਛੱਡ ਦੇ, ਤੂੰ ਦਾਰੂ ਪੀ ਲੈ, ਨਸ਼ੇ ਤੇ ਲਾਉਂਦੇ, ਉਹ ਯਾਰਾਂ ਤੋਂ ਕੀ ਕਰਾਉਣਾ ਤੂੰ?
ਮੈਂ ਛੱਡ ਦਿੰਨਾ, ਉਹ ਕਦੇ ਕਦੇ ਮਿਲ ਜਾਂਦੇ ਆ ਫੇਰ ਮੈਨੂੰ ਟੱਕਰ ਜਾਂਦੇ।
ਆਪਦੇ ਤਾਂ ਅਗਲਿਆਂ ਨੇ ਪਤਾ ਕੀ, ਅਗਲਿਆਂ ਨੇ ਪੀ ਪੀ ਕੇ ਆਪਦੀਆਂ ਨੇ ਮਾਰ ਮਾਰ ਕੇ, ਠੀਕ ਹੈ, ਡਾਂਗਾ ਤੇ ਆਪਦੀਆਂ ਤਾਂ ਕੱਢਤੀਆਂ ਪੇਕੇ ਜਾਵੜੀਆਂ ਉਹਨਾਂ ਦੀਆਂ।
ਹੂੰ
ਤਾਂ ਹੁਣ ਉਹਨਾਂ ਨੂੰ ਆਇਆ ਵੀ ਇਹਦੀ ਕਾਹਤੋਂ ਰਹਿ ਗਈ, ਇਹ ਵੀ ਜਾਵੇ, ਇਹ ਵੀ ਕਿਸੇ ਪਾਸੇ ਨਿਕਲੇ, ਇਹ ਤਾਂ ਜਾਂਦਾ ਉਹਨਾਂ ਕੋਲੇ। ਉਹਨੂੰ ਆਹੀ ਆਹੀ ਪੱਟੀ ਪੜਾਉਂਦੇ ਆ ਇਹਨੂੰ।
ਇਹੀ ਗੱਲ ਆ। ਅੱਛਾ, ਜਿਹੜੇ ਤੇਰੇ ਯਾਰ ਆ ਉਹ ਉਹਨਾਂ ਨੇ ਘਰਾਂ ਵਾਲੀਆਂ ਛੱਡ ਗਈਆਂ
ਉਹ ਤਾਂ ਕਦੋਂ ਦੀਆਂ ਟੱਪੀਆਂ।
ਤੇ ਕਦੋਂ ਦੀਆਂ ਟੱਪੀਆਂ? ਤੇ ਫਿਰ ਪਤੰਦਰਾ ਤੂੰ ਸੋਚ, ਉਹ ਇਹਨੂੰ ਵੀ ਫਿਰ ਤੂੰ ਐਂ ਕਹਿੰਦੇ ਵੀ ਛੱਡ ਦੇ, ਫਿਰ ਤੂੰ ਜਾਏਂਗਾ ਕਿੱਥੇ? ਉਹਨਾਂ ਕੋਲ ਤਾਂ ਕੋਈ ਜ਼ਮੀਨ ਜਾਇਦਾਦ ਵੀ ਮਾੜੀ ਮੋਟੀ ਹੋਊ, ਆਪਦਾ ਕਰ ਲੈਣਗੇ ਗੁਜ਼ਾਰਾ, ਤੂੰ ਕੀ ਕਰੇਂਗਾ ਦੱਸ?
ਤੇ ਕਰਨਾ ਤਾਂ ਕੀ ਆ, ਕੋਈ ਨੀ ਫਿਰ ਸੁਧਰਾਂਗੇ ਬਾਈ ਯਾਰ, ਛੱਡ ਦਾਂਗੇ ਦਾਰੂ।
ਸੁਧਰੂੰਗਾ ਕਹਿੰਦਾ ਜਿੱਦ ਦਾ ਬੰਦਾ ਕਰ ਰਿਹਾ ਵੀ ਮੈਂ ਸੁਧਰ ਜੂੰਗਾ ਜੀ।
ਜਿੱਥੇ ਜਿੱਥੇ 9 ਸਾਲ ਦੇਖ ਲਏ ਤੂੰ, 1 ਸਾਲ ਹੋਰ ਵੇਖ ਲਾ।
ਇੱਕ ਸਾਲ ਹੋਰ ਵੇਖ ਲੈ, ਇਹ ਤਾਂ ਐਂ ਕਹਿੰਦਾ ਭਾਈ।
ਇੱਕ ਸਾਲ ਮੈਂ ਹੋਰ ਦੇਖਾਂ ਨਾ, ਇਹਦੀਆਂ ਗੰਗਾ ਅਸ਼ਟੀਆਂ ਜਾ ਵੜਨਗੀਆਂ ਪੱਤਰਕਾਰਾ। ਮੈਂ ਤੈਨੂੰ ਤਾਂ ਹੀ ਰੋਨੀ ਆ, ਤਾਂ ਹੀ ਕਹਿੰਦੀ ਤੂੰ ਸਮਝਾ ਇਹਨੂੰ।
ਹਾਏ, ਇਹ ਤਾਂ ਗੱਲ ਹੈਗੀ, ਇਹ ਤੋਂ ਖੜਾ ਨਹੀਂ ਹੋਇਆ ਜਾਂਦਾ। ਵੇਖੋ ਜਮਾਂ ਵਿਚਾਰਾ ਬੀਤਿਆ ਪਿਆ, ਇਹ ਚੀਜ਼ ਤਾਂ ਹੈਗੀ ਹੈਗੀ। ਪਰ ਇਹ ਸਾਨੂੰ ਵੇਖੋ ਸਮਾਜ ਦਾ ਇਹ ਗੱਲ ਹੈਗੀ ਆ ਨਸ਼ਾ, ਕਈ ਵਾਰੀ ਸਾਨੂੰ ਇਦਾਂ ਦੇ ਬੰਦੇ ਮਿਲ ਜਾਂਦੇ ਆ, ਇਦਾਂ ਦੇ ਸਾਨੂੰ ਕਈ ਵਾਰੀ ਸਾਡਾ ਆਲਾ ਦੁਆਲਾ ਮਿਲ ਜਾਂਦਾ ਜਿੱਥੇ ਸਾਨੂੰ ਨਸ਼ਾ ਪਰੋਸ ਕੇ ਦਿੱਤਾ ਜਾਂਦਾ। ਹੁਣ ਜਿਹੜੇ ਇਹਦੇ ਯਾਰ ਬੇਲੀ, ਉਹਨਾਂ ਨੇ ਸਾਰਿਆਂ ਦੀਆਂ ਘਰਾਂ ਵਾਲੀਆਂ ਚਲੀਆਂ ਗਈਆਂ ਨਸ਼ੇ ਤੋਂ ਤੰਗ ਆ ਕੇ, ਹੁਣ ਇਹ ਰਹਿ ਗਿਆ। ਹੁਣ ਵੇਖੋ, ਇਹਨੂੰ ਵੀ ਇਹੀ ਪੱਟੀ ਪੜਾਈ ਜਾਂਦੀ ਹੈ ਵੀ ਇਹ ਜਾਂਦੀ ਹੈ ਜਾਵੇ, ਜਵਾਕ ਜਾਂਦੇ ਕਿੱਥੇ ਜਾਣਗੇ ਯਾਰ? ਅੱਜ ਟਾਈਮ ਕਹੇ ਆ, ਜ਼ਮਾਨਾ ਕਹੇ ਆ। ਠੀਕ ਆ, ਤੁਸੀਂ ਦਾਰੂ ਪੀਣੀ ਆ, ਪੈਗ ਲਾ ਲਓ, ਘਰੇ ਰਹੋ, ਗੱਲ ਕਰ ਲਓ। ਇਹ ਚੀਜ਼ ਸਾਨੂੰ ਵੇਖਣੀ ਪਊਗੀ ਆਖਰਕਾਰ, ਇਹ ਸਮਝਣਾ ਪੈਣਾ ਜਿਹੜੇ ਬੰਦੇ ਤੁਹਾਨੂੰ ਇਹ ਨਸ਼ੇ ਤੇ ਲਾ ਰਹੇ ਆ। ਨਸ਼ੇ ਤੇ ਤਾਂ ਅਸੀਂ ਪਹਿਲਾਂ ਹੀ ਬਥੇਰੀਆਂ ਜਿਹੜੀਆਂ ਲੀਡਰਾਂ ਵੇਲੇ ਇਹ ਚੀਜ਼ਾਂ ਵੰਡੀਆਂ ਜਾ ਰਹੀਆਂ, ਕਦੇ ਨਸ਼ਾ ਛਡਾਉਣ ਦੀ ਕੋਸ਼ਿਸ਼ ਨਹੀਂ ਕੀਤੀ ਇਹਦੀ?
ਮੈਂ ਛੱਡਿਆ ਸੀ ਬਾਈ, ਮੇਰੇ ਪੇਕੇ ਵਾਲੇ ਛੱਡ ਕੇ ਗਏ ਸੀ ਇਹਨੂੰ ਦੋ ਵਾਰੀ ਨਸ਼ਾ ਛਡਾਊ ਕੇਂਦਰ 'ਚ, ਉੱਥੋਂ ਵੀ ਭੱਜਿਆ ਆ। ਪਤਾ ਨਹੀਂ ਇਹਨੂੰ ਕਿਹੜੇ ਕੱਢ ਕੇ ਲੈ ਕੇ ਆ ਗਏ ਉੱਥੋਂ। ਛੜੇ ਛਾਂਟੇ ਦੇ ਯਾਰ ਨੇ ਦੋ ਤਿੰਨ ਲੰਗੋਟੀਏ, ਉਹ ਜਾਵੜੇ ਇਹਦੇ ਮਗਰੇ ਜਾਵੜੇ, ਇਹਨੂੰ ਲੈ ਆਏ ਉੱਥੋਂ ਵੀ ਮੇਰੇ ਤੋਂ ਚੋਰੀਆਂ।
ਐਂ ਹੋਇਆ, ਤੈਨੂੰ ਛੱਡਿਆ ਸੀ ਨਸ਼ਾ ਛਡਾਊ ਕੇਂਦਰ?
ਛੱਡਿਆ ਸੀਗਾ ਮੈਨੂੰ।
ਤੇ ਫਿਰ ਯਾਰ ਤੂੰ ਛੱਡ ਦੇ, ਐਡੀ ਕਿਹੜੀ ਦੱਸ ਨੌਬਤ ਆਈ ਆ?
ਛੱਡ ਸਕਦਾ ਹੀ ਨਹੀਂ ਜਿੰਨਾ ਚਿਰ ਬੰਦਾ ਆਪਦੇ ਮਨ ਤੇ ਕੰਟਰੋਲ ਨਹੀਂ ਕਰਦਾ, ਬੰਦਾ ਆਪ ਨਹੀਂ ਕਹਿੰਦਾ ਵੀ ਮੈਂ ਛੱਡਣੀ ਆ, ਉਹਨਾਂ ਚਿਰ ਕਿਵੇਂ ਛੱਡੂਗਾ? ਉਹ ਕੀ ਕਰ ਦੇਣਗੇ ਜਦੋਂ ਇਹ ਆਪ ਹੀ ਨਹੀਂ ਮੰਨਦਾ ਵੀ ਮੈਂ ਛੱਡਣੀ ਆ, ਧੱਕੇ ਨਾਲ ਕਿਵੇਂ?
ਮੈਂ ਮਨ ਤੇ ਕੰਟਰੋਲ ਕੀਤਾ ਗਾ ਵੀ ਮੈਂ ਘਰੇ ਇੱਕ ਦੋ ਪੈਗ ਲਾ ਲਿਆ ਕਰੂੰਗਾ। ਇਹ ਲੋਕਾਂ ਦੇ ਮਗਰ ਲੱਗ ਕੇ ਮੈਨੂੰ ਮਾੜਾ ਚੰਗਾ ਬੋਲਦੀ ਆ।
ਇਹ ਤਾਂ ਕਹਿੰਦਾ ਮਗਰ ਬੋਲਦੀ। ਇਹ ਪਤੰਦਰ ਦੀ ਆਵਾਜ਼ ਵੀ ਵੇਖ ਰਣਜੀਤ ਕੌਰ ਵਰਗੀ ਆ, ਜਿਹੜੀ ਮੁਹੰਮਦ ਸਦੀਕ ਨਾਲ ਗਾਉਂਦੀ ਆ, ਪੂਰੀ ਕੋਇਲ ਵਰਗੀ ਆਵਾਜ਼ ਰੱਖੀ ਬੇਟਾ ਪੀ ਕੇ ਵੀ। ਇਹ ਤਾਂ ਕਹਿੰਦਾ ਮੈਨੂੰ ਲੋਕਾਂ ਕੋਲੇ ਭੰਡਦੀ ਆ ਇਹ।
ਇਹ ਤਾਂ ਰਾਤ ਨੂੰ ਐਂ ਕਹਿੰਦਾ ਹੁੰਦਾ ਮੈਂ ਤਾਂ ਮੁਹੰਮਦ ਸਦੀਕ ਆ, ਮੈਂ ਗਾਣੇ ਵੀ ਸੁਣਾਉਂਦਾ ਮੈਨੂੰ ਜਦੋਂ ਲਾਏ ਹੁੰਦੇ ਨੇ ਪੈਗ ਦੋ। ਇਹ ਪੁੱਛੋ ਇਹਨੂੰ।
ਅੱਛਾ, ਗਾਣੇ ਵੀ ਗਾਉਣਾ ਹੁੰਦਾ?
ਗਾਣਾ ਤਾਂ ਮੈਨੂੰ ਇਹਨਾਂ ਮੈਨੂੰ ਟੈਲੀਵਿਜ਼ਨ ਲੈ ਦੇਵੇ ਤਸਵੀਰਾਂ ਬੋਲਦੀਆਂ।
ਇਹ ਤਾਂ ਗਾਉਂਦਾ, ਪੂਰਾ ਗਾਉਂਦਾ। ਅੱਛਾ, ਗੀਤ ਗਾ ਕੇ ਸੁਣਾਉਣਾ ਹੁੰਦਾ ਇਹਨਾਂ ਨੂੰ? ਪਤੰਦਰ ਦੇ ਇਹਨਾਂ ਨੂੰ ਗੀਤ ਗਾ ਕੇ ਸੁਣਾਉਂਦਾ, ਇਹਨਾਂ ਦਾ ਢਿੱਡ ਨਹੀਂ ਭਰ ਚੱਲਣਾ। ਇਹਨਾਂ ਨੂੰ ਰਾਸ਼ਨ ਪਾਣੀ ਲਿਆ ਕੇ ਦਿਆ ਕਰ, ਸੌਦਾ ਪੱਤਾ, ਜਵਾਕਾਂ ਦੀਆਂ ਫੀਸਾਂ ਭਰਿਆ ਕਰ, ਉਹਦੇ ਨਾਲ ਢਿੱਡ ਭਰੂ। ਟੈਲੀਵਿਜ਼ਨ ਕਾਹਦੇ ਨਾਲ? ਟੈਲੀਵਿਜ਼ਨ ਦਾ ਵੀ ਫਿਰ ਬਿੱਲ ਆਊਗਾ, ਉਹ ਵੀ ਭਰਨਾ ਪਊਗਾ।
ਭਰਨਾ ਪਊਗਾ, ਮੈਂ ਸੁਧਰ ਜਾਊਂਗਾ ਕਈ ਉਹਨਾਂ ਤੋਂ।
ਸੁਧਰ ਜਾਏਗਾ?
ਸੁਧਰ
ਫਿਰ ਯਾਰਾਂ ਬਿੱਲੀਆਂ ਨੂੰ ਉਹਨਾਂ ਨੂੰ ਛੱਡ ਦੇ ਜਿਹੜੇ ਇੰਨਾ।
ਉਹਨਾਂ ਨੂੰ ਵੀ ਛੱਡ ਦੂੰਗਾ, ਮੈਂ ਘਰੇ ਪੈਗ ਲਾਉਣਾ ਬਸ ਇੱਕ ਅੱਧਾ ਮੇਰਾ।
ਬਸ ਇਹ ਜਾਣੀ ਤੈਨੂੰ ਇਹ ਮਨਜ਼ੂਰੀ ਮਿਲ ਜੇ ਵੀ ਤੈਨੂੰ ਘਰੇ ਇੱਕ ਪੈਗ ਮਿਲ ਜਾ ਕਰੇ।
ਮੈਨੂੰ ਘਰੇ।
ਜੇ ਇਹ ਤੈਨੂੰ ਇੱਕ ਪੈਗ ਊਂ ਪਾ ਕੇ ਦੇ ਦਿਆ ਕਰ, ਸਬਰ ਕਰ ਲਿਆ ਕਰੇਗਾ?
ਕਰ ਲਿਆ ਕਰੂੰਗਾ।
ਪੱਕੀ ਗੱਲ ਆ?
ਪੱਕੀ ਗੱਲ।
ਜਮਾ ਪੱਕੀ ਗੱਲ ਆ?
ਪੱਕੀ।
ਕਿਉਂ ਬਾਈ, ਜੇ ਹੋ ਜੇ ਫਿਰ ਠੀਕ ਆ?
ਮੈਂ ਇਹਨੂੰ ਫਿਰ ਪੁੱਛੋ, ਮੈਂ ਬਰਾਬਰ ਬਹਿ ਕੇ ਪੈਗ ਲਾਇਆ ਕਰਾਂ ਤੇਰੇ ਹੈ? ਫਿਰ ਇਹੀ ਭਾਲਦਾ ਤੂੰ। ਜਵਾਕਾਂ ਤੇ ਮੈਂ ਕੀ ਅਸਰ ਪਾਉਂ? ਜਵਾਕ ਦੇ ਬਰਾਬਰ ਦੇ ਹੁੰਦੇ ਆ, ਕੱਲ ਨੂੰ ਉਹ ਵੀ ਕਹਿਣਗੇ ਮੈਂ ਵੀ ਪੀਣੀ ਆ, ਮਾਂ ਪੈਗ ਪਾ ਪਾ ਦਊਗੀ ਉਹਨਾਂ ਨੂੰ।
ਦੱਸ, ਇਹ ਗੱਲ ਤਾਂ ਠੀਕ ਹੈ ਇਹਦੀ।
ਮੈਂ ਲੁੱਕ ਕੇ ਲਾ ਲਿਆ ਕਰੂੰਗਾ, ਮੈਨੂੰ ਘਰੇ ਪੀਣ ਦੇ ਦਿਆ ਕਰੇ, ਕਹਿੰਦੀ ਘਰੇ ਨਹੀਂ ਪੀਣੀ। ਮੈਂ ਕਿੱਥੇ ਜਾਵਾਂ? ਯਾਰਾਂ ਕੋਲ ਹੀ ਜਾਊਂਗਾ ਫਿਰ ਮੈਂ।
ਘਰ ਦਾ ਬਈ ਸਾਰਾ ਸਮਾਨ ਇਹਨੇ ਵੇਚਤਾ, ਕੱਲੇ ਭਾਂਡੇ ਰਹਿ ਗਏ ਤੇ ਮੇਰੇ ਜਵਾਕ ਰਹਿ ਗਏ। ਕੱਲ ਨੂੰ ਜੇ ਇਹਦਾ ਆਹੀ ਹਾਲ ਰਿਹਾ, ਉਹਨਾਂ ਨੂੰ ਵੀ ਵੇਚ ਦੂਗਾ ਇਹ।
ਇਹੀ ਗੱਲ ਆ।
ਇਹ ਥੋੜੇ ਬਹੁਤ ਹੀ ਵੇਚੇ ਆ ਭਾਈ ਨਸ਼ੇ 'ਚ।
ਥੋੜੇ ਵੇਚਿਆ, ਕਹਿੰਦਾ ਨਸ਼ਾ ਕਰਦੇ ਨੇ, ਭਾਂਡੇ ਭੁੰਡੇ ਵੇਚਿਆ। ਵੇਖੋ ਤੁਸੀਂ ਹਾਲਾਤ, ਵੇਖੋ ਤੁਸੀਂ ਇਸ ਬੰਦੇ ਦੇ, ਠੀਕ ਆ। ਉਹ ਕਹਿੰਦੀ ਵਿਚਾਰੀ, ਕਹਿੰਦੀ ਇਹ ਜਵਾਕਾਂ ਨੂੰ ਵੀ ਵੇਚ ਦੂ ਜਿਹੜੇ ਹਿਸਾਬ ਨਾਲ ਇਹ ਕਰੀ ਜਾਂਦਾ। ਠੀਕ ਆ
ਰਾਸ਼ਨ ਦਾ ਬਈ ਆਪਦਾ ਪੂਰਾ ਨਹੀਂ ਆਉਂਦਾ। ਆ ਇੱਕ ਆ ਲਿਆ ਆ,
ਆ ਕੁੱਤਾ ਤੂੰ ਲਿਆਇਆ?
ਆ ਲੈ ਕੇ ਆਇਆ।
ਹੈਂ?
ਇਹ ਵੀ ਜਦੋਂ ਸੜਕ ਤੇ
ਹੁਣ ਮੈਂ ਇਹਨੂੰ ਦੁੱਧ ਕਿੱਥੋਂ ਪਾਵਾਂ?
ਕੁੱਤਾ ਵੀ ਰੱਖੀ ਬੈਠਾ, ਵੇਖੋ ਤੁਸੀਂ ਇੱਧਰ ਐ, ਆ ਦੇਖੋ ਇੱਧਰ ਨਾਲ ਕੁੱਤਾ ਵੀ ਖੇਡਦਾ ਫਿਰਦਾ ਪਤੰਦਰ ਦੇ। ਇਹ ਕੁੱਤੇ ਤੂੰ ਕੀ ਕਰਾਉਣਾ ਕੁੱਤੇ ਤੋਂ? ਰਾਤ ਲੈ ਚੱਕ ਕੇ ਇਹਨੂੰ।
ਇਹ ਸੜਕ ਤੇ ਖੜਦਾ ਸੀ ਵਿਚਾਰਾ।
ਸੜਕ ਤੇ ਆਪਦੇ ਤਾਂ ਤੇਥੋਂ ਪਾਲੇ ਨਹੀਂ ਜਾਂਦੇ, ਸੜਕ ਵਾਲੇ ਚੱਕ ਚੱਕ ਤੂੰ ਘਰੇ ਲਈ ਉਹਨਾਂ ਕਤੀੜ, ਮੈਂ ਕੀ ਕਰਾਂ ਤੇਰਾ?
ਇਹ ਬੇਜ਼ਬਾਨਾਂ ਦਾ ਕੌਣ ਹੈਗਾ ਤੂੰ ਦੱਸ, ਸੜਕ ਤੇ ਖੜਦਾ ਸੀ।
ਉਹ ਤੇਰੇ ਵੀ ਫਿਰ ਜਵਾਕ, ਤੂੰ ਆਪਦੇ ਨੇ ਵੀ ਸੋਚ ਲੈ, ਇਹਦਾ ਪੂਰਾ ਮੋਹ ਕਰਦਾ। ਵੇਖ ਇੱਧਰ, ਇੱਧਰ ਵੇਖ ਲੈ, ਇਹਦਾ ਤੇਰਾ ਪੂਰਾ ਮੋਹ ਕਰਦਾ।
ਹੋਰ ਕੀ।
ਹੈ ਇਹ ਤਾਂ ਭਾਈ ਫਿਰ ਇਹਨੂੰ ਤਾਂ ਨਹੀਂ ਪੈਗ ਪੁੱਗ ਲਵਾਤਾ?
ਨਹੀਂ, ਇਹਨੂੰ ਨਹੀਂ ਲਵਾਇਆ ਪੈਗ।
ਅੱਛਾ, ਇਹ ਬੇਜ਼ਬਾਨਾ ਤਾਂ ਲਿਆਇਆ ਹੈ।
ਇਹ ਤਾਂ ਮੈਂ ਤਾਂ ਲਿਆਇਆ ਕਿਤੇ ਸੜਕ ਕਿਤੇ ਗੱਡੀ ਗੱਡੀ ਥੱਲੇ ਨਾ ਜੇ, ਅੰਨਿਆਂ ਵਾਂਗੂ ਗੱਡੀਆਂ ਚਲਾਉਂਦੇ।
ਵੇਖ ਵੇਖ ਤੂੰ ਗੱਲ ਵੇਖੋ ਕਿੱਡੀ ਚੰਗੀ ਕੀਤੀ ਬੰਦੇ ਨੇ, ਐਂ ਸੋਚਦਾ ਵੀ ਕਿਸੇ ਦੇ ਥੱਲੇ ਨਾ ਜੇ ਚੰਗੀ, ਵੇਖ ਕਿੱਡੀ ਚੰਗੀ ਗੱਲ ਵੀ ਕੀਤੀ ਆ। ਤੇ ਫਿਰ ਤੂੰ ਜਵਾਕਾਂ ਖਾਤਰ ਵੀ ਸੋਚ, ਇਹਦੇ ਖਾਤਰ ਵੀ ਸੋਚ, ਘਰਾਂ ਵਾਲੀ ਖਾਤਰ।
ਇਹ ਸੋਚੂਗਾ ਮੈਂ।
ਕਦੋਂ ਸੋਚੇਗਾ?
ਜਦੋਂ ਬੁੜੀ ਹੋ ਗਈ ਮੈਂ ਉਦੋਂ ਸੋਚੂਗਾ ਇਹ।
ਹਲੇ ਤਾਂ ਬਹੁਤ ਉਮਰ ਪਈ ਆ।
ਹੂੰ, ਬਹੁਤ ਉਮਰ ਪਈ ਆ। ਚਲੋ ਅਸੀਂ ਤੇ ਇਹ ਕਹਿੰਦੇ ਆ, ਕਹਿੰਦਾ ਮੈਂ ਛੱਡ ਵੀ ਦੇਊਂਗਾ ਨਸ਼ਾ, ਛੱਡ ਵੀ ਦੇਣਾ ਚਾਹੀਦਾ ਇਹਨੂੰ, ਠੀਕ ਆ।
ਬਹੁਤ ਉਮਰ।
ਇਹ ਕਹਿੰਦਾ ਵੀ ਇੱਕ ਵਾਰੀ ਵੀ ਮੈਨੂੰ ਘਰੇ ਪੈਗ ਲਾਉਣ ਦੇਣ, ਪਰ ਇਹ ਬਹੁਤ ਬੰਦੇ ਕਹਿੰਦੇ ਹੁੰਦੇ ਆ। ਵੇਖੋ ਹੋਰ ਕੁਝ ਕਹਿਣਾ ਭਾਈ ਜਾਂਦੇ ਜਾਂਦੇ?
ਬਈ ਕੁਛ ਨਹੀਂ ਕਹਿਣਾ, ਜੇ ਛੱਡੂਗਾ ਤਾਂ ਠੀਕ ਹੈ, ਨਹੀਂ ਫਿਰ ਮੈਂ ਪੇਕਿਆਂ ਨੂੰ ਵਗ ਜੂੰਗੀ ਤੇ ਆਪਦੇ ਜਵਾਕ ਸਾਂਭ ਲੈ।
ਚੱਲ ਨਹੀਂ ਪੀਂਦਾ, ਉਹ ਵੀ ਨਹੀਂ ਪੀਂਦਾ ਬਸ ਤੂੰ।
ਪੱਕੀ ਗੱਲ ਆ? ਨਹੀਂ ਮੰਨਦਾ, ਉਹ ਕਹਿੰਦਾ ਨਹੀਂ ਪੀਂਦਾ ਮੈਂ।
ਇਹ ਪੀਊਗਾ ਇਹ, ਤੂੰ ਤੇਰੇ ਯਾਰਾਂ
ਨਹੀਂ ਫਿਰ ਭਾਈ ਤੂੰ ਵੀ ਥੋੜਾ ਜਿਹਾ ਸਬਰ ਕਰ। ਇਹ ਕਹਿੰਦਾ ਵੀ ਮੈਂ ਵਾਅਦਾ ਕਰ ਲੈਣਾ।
9 ਸਾਲ ਹੋ ਗਏ, 9 ਸਾਲ
ਚਲ ਨੌ ਪਹਿਲਾਂ, ਫਿਰ ਇਹ ਪਹਿਲਾਂ ਕਿਹੜੇ ਨੇ ਕਦੇ ਗੱਲ ਕੀਤੀ ਹੈ, ਛੱਡ ਦੇਂਗਾ ਪੱਕਾ?
ਛੱਡ ਦੂੰਗਾ ਮੈਂ, ਉਹ ਵੀ ਨਹੀਂ ਲਾਉਂਦਾ ਬਸ।
ਵਾਅਦਾ ਕਰਦਾ ਕੈਮਰੇ ਅੱਜ ਤੋਂ ਬਾਅਦ ਦਾਰੂ ਨਹੀਂ ਪੀਂਦਾ?
ਵਾਅਦਾ ਕਰਦਾ ਮੈਂ। ਨਹੀਂ ਪੀਂਦਾ।
ਲੈ ਉਹ ਕਹਿੰਦਾ ਮੈਂ ਛੱਡ ਦੂੰਗਾ।
ਖਾਣ ਵੀ ਪੜਾਉਂਗਾ ਮੈਂ, ਚੰਗੇ ਸਕੂਲ ਚ ਲਾਉਂਗਾ ਮੈਂ।
ਜਵਾਕ ਅੱਧੇ ਤਾਂ ਪੜ ਗਏ, ਅੱਧੇ ਜਿਹੜੇ ਰਹਿ ਗਏ ਉਹ ਤੂੰ ਪੜ੍ਹਾ ਲਈ ਹੁਣ।
ਲੈ ਠੀਕ ਆ, ਠੀਕ ਚੱਲ ਫਿਰ ਤੁਸੀਂ ਵੀ ਥੋੜੇ ਹੌਸਲਾ ਰੱਖੋ ਨਾ, ਥੋੜੀ ਸੂਈ ਤੁਸੀਂ ਵੀ ਥੱਲੇ ਰੱਖੋ ਪਾਰੇ ਵਾਲੀ। ਇਹ ਜੇ ਦਾਰੂ ਛੱਡਦਾ, ਇਹ ਕਹਿੰਦਾ ਮੈਂ ਛੱਡ ਦੂੰਗਾ।
ਮੈਂ ਤਾਂ ਰੋਜ਼ ਬੀਪੀ ਵਾਲੀਆਂ ਗੋਲੀਆਂ ਖਾਂਦੀ ਹਾਂ ਰੋਜ਼, ਇਹ ਮੇਰਾ ਬੀਪੀ ਵਧਾ ਦਿੰਦਾ ਜਦੋਂ ਡੱਕ ਕੇ ਆ ਜਾਊਗਾ, ਬੜਾ ਬੜਾ ਬੋਲਦਾ ਹੈ ਫਿਰ।
ਮਾਨੇ ਹੁਣ ਮਾਫ ਕਰ ਦੇ ਮੈਨੂੰ।
ਉਹ ਮਾਫੀ ਵੀ ਮੰਗਦਾ ਹੁਣ ਭਾਈ, ਥੋੜਾ ਜਿਹਾ ਤਾਂ ਤੂੰ ਵੀ ਉਹ ਕੰਟਰੋਲ ਕਰ।
ਇਹ ਚੱਲ ਬਈ ਤੇਰੇ ਕਹੇ ਤੇ ਇੱਕ ਵਾਰੀ ਹੋਰ ਮਾਫ ਕਰ।
ਆਪਾਂ ਭਾਈ ਗੱਲਬਾਤ ਕਰ ਲਈ ਆ, ਠੀਕ ਆ। ਹੋਰ ਤਾਂ ਨਹੀਂ ਕੋਈ ਗੱਲਬਾਤ ਕਹਿੰਦਾ ਇਹ?
ਹੋਰ ਇਹ ਸ਼ੇਰ ਸ਼ਾਇਰੀ ਵੀ ਬਹੁਤ ਕਰਦਾ, ਰਾਤ ਨੂੰ ਤੁਸੀਂ ਦੇਖਣ ਵਾਲਾ ਗਾਲਬ ਬਣਿਆ ਹੁੰਦਾ ਇਹ, ਦੂਜਾ ਗਾਲਬ।
ਸ਼ੇਰ ਵੀ ਸੁਣਾਉਣਾ ਹੁੰਦਾ?
ਸੁਣਾ ਦਿੰਦਾ ਕਦੇ ਕਦੇ।
ਸੁਣਾ ਸੁਣਾ ਫਿਰ ਇੱਕ ਸ਼ੇਰ ਸੁਣਾ ਦੇ ਜਾਂਦਾ ਜਾਂਦਾ।
ਮੈਂ ਕਿਸੇ ਨੂੰ ਕੀ ਕਹਿਣਾ, ਜੇ ਦੋ ਘੁੱਟ ਪੱਗ ਪੀ ਲੈਣਾ, ਸਾਰਾ ਦਿਨ ਮਰਦਾ ਮਰਦਾ ਦੋ ਘੜੀਆਂ ਜੀ ਲੈਣਾ।
ਹਾਂ, ਕੀ ਬਾਤ ਆ, ਕੀ ਬਾਤ।
ਐਂਡ ਤੇ ਬਸ ਆਹ ਸ਼ੇਰ ਸੁਣਾ ਕੇ ਤੇ ਬਸ ਸਾਰਾ ਨਾ ਮੇਰਾ ਗੁੱਸਾ ਸਾਰਾ ਠੰਡਾ ਕਰ ਦਿੰਦਾ।
ਜਾਂਦਾ। ਕੀ ਬਾਤ ਆ ਬਈ, ਬੰਦੇ ਦੀ ਜ਼ਿੰਦਗੀ ਦਾ ਸ਼ੇਰ ਕਹਿੰਦਾ, ਦੇਖ ਲਓ ਤੁਹਾਨੂੰ ਬੰਦੇ ਨੇ ਸ਼ੇਰ ਸੁਣਾਤਾ, ਕਹਿੰਦਾ ਮੈਂ ਕਿਸੇ ਨੂੰ ਕੀ ਕਹਿਣਾ, ਦੋ ਘੁੱਟ ਜੇ ਕਦੇ ਪੀ ਲੈਣਾ, ਠੀਕ ਆ, ਸਾਰਾ ਦਿਨ ਮਰਦਾ ਮਰਦਾ ਦੋ ਪਲ ਜ਼ਿੰਦਗੀ ਜੀ ਲੈਣਾ। ਕਹਿੰਦਾ ਦੋ ਪਲ ਜ਼ਿੰਦਗੀ ਜਿਉਣਾ, ਉਹ ਤਾਂ ਮੈਂ ਮਰਦਾ ਹੀ ਰਹਿਣਾ। ਠੀਕ ਆ, ਸ਼ੇਰ ਤਾਂ ਤੇਰਾ ਕਾਬਲੇ ਤਾਰੀਫ ਆ, ਬੰਦਾ ਠੀਕ ਆ, ਗੁਣ ਹੈਗੇ, ਇਹ ਨਹੀਂ ਗੱਲ, ਪਰ ਇੱਕ ਦਾਰੂ ਵਾਲੀ ਲੱਤ ਆ, ਇਹ ਮਾੜੀ ਆ ਇਹਦੇ ਵਿੱਚ। ਚਲੋ ਇੱਕ ਵਾਰੀ ਆਪਾਂ ਇਹਨਾਂ ਦੀ ਗੱਲਬਾਤ ਕਰਾਈ ਹੈ ਜਿਹੜੀ ਸੁਲ੍ਹਾ ਇਹਨਾਂ ਦੀ ਹੋ ਜੇ, ਪਰ ਬਹੁਤ ਬੰਦੇ ਐਂ ਕਹਿ ਦਿੰਦੇ ਹੁੰਦੇ ਆ ਵੀ ਮੈਨੂੰ ਨਾ ਧੱਕੇ ਨਾਲ ਪਿਆ ਦੇਣਾ। ਧੱਕੇ ਧੁੱਕੇ ਨਾਲ ਕੋਈ ਨਹੀਂ ਪਿਆਉਂਦਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਅੰਦਰ ਦੇ ਕੀੜੇ ਨਹੀਂ ਟਿਕਣ ਦਿੰਦੇ, ਜਿਹੜੀ ਆ ਜੀ ਮੂਦੀ ਹੈ ਨਹੀਂ ਟਿਕਣ ਦਿੰਦੀ, ਠੀਕ ਆ। ਅਸਲ ਦੇ ਵਿੱਚ ਇਹ ਘਰ ਘਰ ਦੀ ਗੱਲ ਆ, ਘਰ ਘਰ ਦੀ ਕਹਾਣੀ ਆ। ਪੀਣੀ ਆ ਘਰੇ ਪੀ ਲਓ, ਪਰ ਬੱਚਿਆਂ ਦਾ ਖਿਆਲ ਵੀ ਰੱਖੋ, ਆਪਦੇ ਪਰਿਵਾਰ ਦਾ ਖਿਆਲ ਵੀ ਰੱਖੋ, ਇਹ ਬਹੁਤ ਜ਼ਰੂਰੀ ਆ। ਜਿਹੜੇ ਬਾਹਰੋਂ ਤੁਹਾਨੂੰ ਧੱਕੇ ਨਾਲ ਪਿਆਉਂਦੇ ਆ ਜਾਂ ਇਹੋ ਜਿਹੀਆਂ ਪਾੜਤਾਂ ਪੜਾਉਂਦੇ ਆ ਵੀ ਐਂ ਕਰਕੇ ਛੱਡ ਦਿਓ ਬੱਚਿਆਂ ਨੂੰ, ਛੱਡ ਦਿਓ ਦਾਰੂ ਨਸ਼ਾ, ਇਹ ਥੋੜੇ ਜਿਹੇ ਟਾਈਮ ਦੀ ਗੱਲਬਾਤ ਹੁੰਦੀ ਆ, ਮੁੜ ਕੇ ਪਛਤਾਉਣਾ ਪੱਲੇ ਪੈ ਜਾਂਦਾ, ਠੀਕ ਆ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਮਲੂਕਾ ਟੀਮ ਨੇ, ਤੇ ਵੀਡੀਓ ਨੂੰ ਸ਼ੇਅਰ ਕਰਿਓ, ਜੁੜੇ ਰਹੋ ਮੇਰੇ ਨਾਲ jaskarnsinghmaluka। ਧੰਨਵਾਦ ਜੀ।